ਵੀ ਰੇਟ ਦਾ ਦੱਸ ਵੀ ਕਿਹੜਾ ਪੰਪ ਆਪਾਂ ਨੂੰ ਜਿਹੜਾ ਆਮ ਲੋਕਾਂ ਵਾਸਤੇ ਜਾਇਜ਼ ਰੇਟ 'ਚ ਹੋਊਗਾ।
ਜੇ ਯਾਰ ਪਚਾਸੀ ਸੌ ਨੌ ਹਜ਼ਾਰ ਵਾਲਾ ਪੰਪ ਲਓ, ਬਾਹਲਾ ਮਹਿੰਗਾ ਦੀ ਨਹੀਂ ਜ਼ਰੂਰਤ ਹੁੰਦੀ।
ਹਾਂ,
ਇਹ ਸਭ ਇੱਕੋ ਚੀਜ਼ਾਂ ਯਾਰ।
ਠੀਕ ਹੈ। ਅੱਛਾ।
ਸੱਤ ਹਜ਼ਾਰ ਰੁਪਏ ਤੋਂ ਫੋਰ ਸਟ੍ਰੋਕ ਸਟਾਰਟ ਹੈ।
ਹਾਂ
ਅੱਜ ਤੋਂ ਚਾਰ ਤਿੰਨ ਤਿੰਨ ਸਾਲ ਪਹਿਲਾਂ ਵੀਡੀਓ ਪਾਈ ਸੀ, ਉਦੋਂ ਪੈਂਹਠ ਸੌ ਰੁਪਏ ਤੋਂ ਸਟਾਰਟਿੰਗ ਸੀਗੇ।
ਹਾਂ,
ਹੁਣ ਚਲੋ ਮਹਿੰਗਾਈ ਦੇ ਹਿਸਾਬ ਨਾਲ ਪੰਜ ਸੌ ਰੁਪਏ ਰੇਟ ਅਪ ਹੋਇਆ, ਪੈਂਹਠ ਸੌ ਰੁਪਏ ਤੋਂ ਸਟਾਰਟ ਹੈ।
ਵੱਧ ਗਿਆ। ਹਾਂ, ਠੀਕ ਹੈ।
ਜਿਹੜੇ ਪੰਪ ਆਪਣੇ ਕੋਲੇ ਪਚਾਸੀ ਸੌ ਰੁਪਏ ਤੋਂ ਸਟਾਰਟਿੰਗ ਹੈ, ਉਹਨਾਂ ਸਭ ਪੰਪਾਂ ਦੀ ਆਪਾਂ ਗਰੰਟੀ ਦਿੰਦੇ ਹਾਂ।
ਹਾਂ, ਠੀਕ ਹੈ।
ਬਣਤੇ ਤਾਂ ਇੱਕੋ ਜਗ੍ਹਾ ਦੇ ਆ ਵੀ ਮਾਰ ਕੇ ਹੀ ਆ, ਕੋਈ ਕਲਸੀ ਲਿਖੀ ਜਾਂਦਾ, ਕੋਈ ਕੁਛ ਲਿਖੀ ਜਾਂਦਾ, ਬਾਹਰ ਕਲਸੀ ਕੰਪਨੀ ਦਾ ਕੋਈ ਪੰਪ ਨਹੀਂ ਆਉਂਦਾ।
ਹਾਂ ਸ਼ੀਸ਼ੂ, ਇੱਕ ਗੱਲ ਆ ਬਾਈ, ਹੋਰ ਦੁਕਾਨਦਾਰ ਹੁੰਦੇ ਜਿਹੜੇ ਜਾਂ ਕੋਈ ਕੰਪਨੀ ਵਾਲੇ, ਉਹ ਕਹਿੰਦੇ ਯਾਰ ਸਾਡਾ ਬ੍ਰਾਂਡ ਆ, ਤੈਨੂੰ ਇਹ ਚੀਜ਼ ਨਾਲ ਕੋਈ ਫਰਕ ਨਹੀਂ ਪੈਂਦਾ ਗਾ ਯਾਰ ਵੀ ਹਾਂ ਤੂੰ ਕਸਟਮਰ ਨੂੰ ਹੀ ਦੱਸ ਦਿੰਦਾ ਯਾਰ ਇਹ 'ਚ ਕੋਈ ਫਰਕ ਹੀ ਹੈ ਨਹੀਂਗਾ?
ਤੇ ਹੈ ਹੀ ਨਹੀਂ ਫਿਰ ਯਾਰ, ਜਦੋਂ ਸੱਚ ਬੋਲ ਕੇ ਸੌਦਾ ਵਿਕੀ ਜਾਂਦਾ, ਫਿਰ ਝੂਠ ਕਾਹਦੇ ਵਾਸਤੇ ਮਾਰਨਾ?
ਹਾਂ, ਨਹੀਂ ਤਾਂ
ਪੈਸਿਆਂ ਦਾ ਹੀ ਫਰਕ ਪੈਂਦਾ ਨਾ, ਕਮਾਈ ਦਾ ਫਰਕ ਪੈਣਾ।
ਠੀਕ ਆ। ਇੱਥੇ ਹੁਣ ਚਾਰ ਪੰਜ ਬ੍ਰਾਂਡ ਅੱਡ ਅੱਡ ਦੇ ਰੱਖ ਦਈਏ, ਉਹ ਫਿਰ ਉਸ ਹਿਸਾਬ ਨਾਲ ਰੇਟ ਰੱਖਣਾ ਪਊਗਾ, ਹਨਾ?
ਹਾਂ, ਉਹਦੇ ਚ ਕੀ ਹੈ ਜੀ, ਹੁਣ ਜਿਵੇਂ ਇਹਦੇ ਚ ਆ ਰਤਨ ਲਿਖਿਆ, ਕਲਸੀ ਵੀ ਲਿਖਿਆ ਮਿਲ ਜਾਂਦਾ, ਫਲਾਨਾ ਵੀ ਮਿਲਿਆ, ਰੇਟ ਵੈਲਿਊ ਸੇਮ ਹੈ।
ਹਾਂ, ਸੇਮ। ਇਹ ਇਹ ਕਿੰਨੇ ਵਾਲਾ ਪੰਪ ਹੈ?
ਜੇ ਇਹ ਇਹ ਆਪਣਾ ਮੁੱਲ ਜੀ ਦਸ ਹਜ਼ਾਰ ਰੁਪਏ ਦਾ।
ਅੱਛਾ।
ਹੁਣ ਜਿਵੇਂ ਤੁਸੀਂ ਇੱਥੋਂ ਨਹੀਂ ਲੈਣਾ, ਕਿਤੋਂ ਵੀ ਲੈਣਾ, ਇਹ ਆਪ ਨੂੰ ਕੋਈ ਰੋਲਾ ਨਹੀਂ ਗਾ ਵੀ ਤੁਸੀਂ ਮੇਰੇ ਕੋਲੋਂ ਹੀ ਲਓ ਯਾਰ, ਇਹ ਵੀ ਨਹੀਂ ਗਾ।
ਹਾਂ, ਕਿਤੋਂ ਵੀ ਲੈਣਾ। ਹਾਂ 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 ਹਾਂ
ਫੋਰ ਸਟ੍ਰੋਕ ਪੰਪ ਜਦੋਂ ਵੀ ਲੈਣਾ ਤੁਸੀਂ, ਉਹਨੂੰ ਚਲਾਓ, ਅਗਲੇ ਨੂੰ ਕਹੇ ਵੀ ਸਟਾਰਟ ਕਰਕੇ ਮੈਨੂੰ ਚਲਾ ਕੇ ਦਿਖਾ।
ਹਾਂ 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 ਹਾਂ
ਸਲੋ ਰੇਸ ਤੇ ਚਲਾਓ, ਰੇਸ ਵਧਣ ਨਹੀਂ ਦੇਣੀਗੀ। ਜੇ ਸਲੋ ਰੇਸ ਤੇ ਇੰਜਣ ਕੱਚ ਆਵਾਜ਼ ਛਣਕਦਾ, ਆਵਾਜ਼ਾਂ ਦਿੰਦਾ, ਤਾਂ ਇੰਜਣ ਮਾੜਾ ਹੈ।
ਹਾਂ, ਮਾੜਾ। ਠੀਕ ਆ।
ਸੱਚਾਈ ਹੈ। ਜੇ ਇੰਜਣ ਇੱਕੋ ਲਹਿ ਤੇ ਚੱਲਦਾ ਪਿਆ, ਸਲੋ 'ਚ ਵੀ ਤੇ ਰੇਸ 'ਚ ਵੀ, ਤਾਂ ਉਹ ਇੰਜਣ ਬੈਸਟ ਹੈ।
ਓਕੇ। ਹਾਂ ਹਾਂ, ਉਹ ਬੈਸਟ ਆ, ਉਹ ਲੈ ਲਓ, ਚੁੱਪ ਕਰਕੇ ਲੈ ਲਓ।
ਇਹ ਜ਼ਰੂਰੀ ਨਹੀਂ ਵੀ ਤੁਸੀਂ ਬਾਰਾਂ ਹਜ਼ਾਰ ਵਾਲਾ ਲੈ ਰਹੇ ਹੋ ਜਾਂ ਅੱਠ ਹਜ਼ਾਰ ਵਾਲਾ ਲੈ ਰਹੇ ਹੋ, ਬਸ ਇਹ ਆ ਵੀ ਬਾਹਲਾ ਹਲਕਾ ਨਾ ਲਓ।
ਹਾਂ, ਹਲਕਾ ਨਾ ਲਓ।
ਬਾਹਲੇ 'ਚ ਕੀ ਆ ਵੀ ਆਪਾਂ ਅੱਜ ਪੈਸੇ ਲਾਏ ਆ ਯਾਰ, ਪੈਸੇ ਕਿਹੜਾ ਨਿੱਤ ਲੱਗਦੇ ਆ ਚੀਜ਼ ਨੂੰ।
ਹਾਂ ਹਾਂ ਹਾਂ
ਇਹ ਜੋ ਪੰਪ ਦਾ ਪ੍ਰੈਸ਼ਰ ਆਊਗਾ ਬੈਟਰੀ ਵਾਲੇ ਦਾ, ਕਿਸੇ ਪੰਪ ਦਾ ਨਹੀਂ ਆਊਗਾ।
ਹਾਂ, ਓਕੇ।
ਹਾਂ ਵੀ ਆਪਣੇ ਤੋਂ ਲੈ ਕੇ ਗਿਆ ਤਾਂ ਵੱਖਰੀ ਗੱਲ ਹੈ ਵੀ ਇਹਦੇ ਵਿੱਚ ਹਾਈ ਪ੍ਰੈਸ਼ਰ ਮੋਟਰ ਹੈ।
ਹਾਂ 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 ਹਾਂ, ਠੀਕ ਆ। ਵਾਕਈ ਯਾਰ ਉਹ ਦੂਰ ਤੱਕ ਜਾਂਦਾ ਉੱਥੋਂ ਤੱਕ।
ਇਹ ਆਪਾਂ ਆਪ ਤਿਆਰ ਕਰਵਾਉਂਦੇ ਆ।
ਠੀਕ ਹੈ,
ਇਹ ਸੱਚਾਈ ਹੈ। ਇਹ ਚਾਈਨਾ ਦੀ ਸਭ ਤੋਂ ਮਹਿੰਗੀ ਫੈਕਟਰੀ ਹੈ ਜਿੱਥੋਂ ਆਪਾਂ ਪੰਪ ਤਿਆਰ ਕਰਵਾਉਂਦੇ।
ਠੀਕ ਹੈ।
ਛੋਟੇ ਜ਼ਿਮੀਂਦਾਰ ਵਾਸਤੇ, ਸ਼ਹਿਰੀ ਬੰਦਿਆਂ ਵਾਸਤੇ ਬਹੁਤ ਵਧੀਆ।
ਹੂੰ।
ਇਹਦੇ ਵਿੱਚ ਆਪਣੇ ਕੋਲੇ ਟੋਟਲ ਚਾਰ ਮਾਡਲ ਆਉਂਦੇ ਆ ਜੀ, ਚਾਲੀ ਚਾਲੀ, ਪੰਜਾਹ ਪੰਜਾਹ, ਜਿਹੜਾ ਤੁਹਾਨੂੰ ਚਲਾ ਕੇ ਦਿਖਾਇਆ ਅੱਸੀ ਅੱਸੀ ਤੇ ਆ ਨੱਬੇ ਨੱਬੇ।
ਹਾਂ ਹਾਂ, ਇਹ ਸਭ ਤੋਂ ਵੱਡਾ ਆ ਗਿਆ ਹੈ।
ਇਹ ਕਿਹੜੇ ਨਹੀਂ, ਇਹਨਾਂ ਨਾਲ ਇਹ ਉਹ ਦੋਨੇ ਸੇਮ ਹੈ ਜੀ, ਅੱਸੀ ਅੱਸੀ ਨੱਬੇ ਨੱਬੇ।
ਅੱਛਾ ਜੀ।
ਅੱਸੀ ਦੇ ਵਿੱਚ ਪੰਜਾਹ ਫੁੱਟ ਪਾਈਪ ਹੈ, ਇਹਨਾਂ ਦੇ ਵਿੱਚ ਸਤਾਈ ਫੁੱਟ ਪਾਈਪ ਹੈ।
ਹੂੰ, ਠੀਕ ਹੈ, ਪਾਈਪ ਦਾ।
ਪੈਪ ਦਾ ਫਰਕ ਹੈ। ਇਹ ਵੀ ਪੀਸ ਦਸ ਕਿਲੋ ਦਾ, ਪਰ ਇਹ ਹੁੰਦੇ ਵੀਰੇ ਸਾਰੇ ਚਾਈਨੀਜ਼ ਹੈ, ਇੰਡੀਅਨ ਕੁਛ ਨਹੀਂ ਹੁੰਦਾਗਾ ਵੀ ਮੇਨ।
ਠੀਕ ਹੈ, ਓਕੇ। ਹਾਂ, ਜਿਹੜੀ ਮੇਨ ਗੱਲ ਆ, ਆਪਾਂ ਇਸ ਗੱਲ ਨੂੰ ਕਹਿੰਦਿਆਂ ਨੂੰ ਆਪਾਂ ਨੂੰ ਤਿੰਨ ਚਾਰ ਸਾਲ ਹੋ ਗਏ, ਇਹੀ ਗੱਲ ਹੀ ਆਪਾਂ ਕਹਿ ਰਹੇ ਹਾਂ ਜਦੋਂ ਦਾ ਆਪਾਂ ਵੀਡੀਓ 'ਚ ਕਹਿਣ ਲੱਗੇ।
ਹਾਂ ਹਾਂ, ਜ਼ਿਆਦਾ ਟਾਈਮ ਹੀ ਹੋ ਗਿਆ ਹੁਣ। ਆ ਪਏ ਆ। ਜੇ ਕਲਸੀ ਹੋਊਗਾ ਨਾ ਜੀ, ਇੱਕ ਹੋਊਗਾ ਕਲਸੀ ਉਨਾਨਵੇਂ, ਜਿਨ੍ਹਾਂ ਦੀਆਂ ਮੋਟਰਾਂ ਆਉਂਦੀਆਂ।
ਹਾਂ, ਅੱਛਾ ਜੀ, ਠੀਕ ਹੈ।
ਕਲਸੀ ਇੱਕ ਗੋਤ ਹੈ, ਠੀਕ ਹੈ ਨਾ ਜੀ।
ਹਾਂ,
ਇਹ ਸਭ ਕਲਸੀ ਅੱਡ ਅੱਡ ਮੈਂਸ਼ਨ ਕਰਾਉਂਦੇ ਲੋਕੀ ਵੀ ਕਿਸੇ ਵੀ ਦੁਕਾਨਦਾਰ, ਚਾਹੇ ਮੈਂ ਯਾਰ ਚਾਹੇ ਕੋਈ ਵੀ ਹੈ, ਜੇ ਅਗਲਾ ਕੰਪਨੀ ਕਹਿ ਕੇ ਵੇਚਦਾ ਤਾਂ ਮਾੜੀ ਗੱਲ ਹੈ, ਜੇ ਅਗਲਾ ਤੁਹਾਨੂੰ ਅਸਲੀਅਤ ਦੱਸ ਕੇ ਦਿੰਦਾ ਤਾਂ ਬਹੁਤ ਬੈਸਟ।
ਓਕੇ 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 ਓਕੇ। ਹਾਂ, ਹੂੰ, ਬਹੁਤ ਵਧੀਆ।
ਵੀ ਬਾਕੀ ਇਹਨਾਂ ਨੂੰ ਹੁੰਦਾ ਕੁਝ ਨਹੀਂ ਵੀਰੇ ਯਾਰ, ਵੀ ਬਾਹਲੇ ਪੈਸੇ ਲਾਉਣ ਦੀ ਲੋੜ ਨਹੀਂ।
ਠੀਕ ਹੈ, ਲੋੜ ਨਹੀਂ। ਹਾਂ
ਟੂ ਸਟ੍ਰੋਕ ਦੀ ਆਪਾਂ ਬਾਜ਼ਾਰੋਂ ਰਿਪੇਅਰ ਕਰਾਉਣ ਜਾ ਵੜੀਏ, ਉਹ ਰੁਪਈਆ ਮੰਗ ਲੈਂਦੇ ਆ ਵੀ ਪੱਚੀ ਸੌ ਲੱਗ ਗਿਆ ਜੀ, ਇੰਜਨ ਦੇ ਕਰੈਂਕ ਪੈ ਗਈ, ਪਿਸਟਨ ਪੈ ਗਿਆ, ਸਲੀਪ ਪੈ ਗਈ, ਫਲਾਨਾ ਪੈ ਗਿਆ।
ਹਾਂ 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 ਹਾਂ
ਨਵਾਂ ਇੰਜਨ ਬਾਈ ਸੌ ਰੁਪਏ ਦਾ ਟੂ ਸਟ੍ਰੋਕ ਦਾ, ਜੇ ਪੂਰਾ ਸਿਰੇ ਦਾ ਲੈਣਾ ਛੱਬੀ ਸੌ ਰੁਪਏ ਦਾ।
ਹਾਂ, ਛੱਬੀ ਸੌ ਦਾ।
ਫੋਰ ਦਾ ਇੰਜਨ ਹੈ ਜਿਵੇਂ ਆ ਪੈਂਤੀ ਸੌ ਦਾ, ਇਹਦੇ ਸਿਰਾ ਇੰਜਨ ਲੈਣਾ ਤਾਂ ਪੰਤਾਲੀ ਸੌ ਰੁਪਏ ਦਾ।
ਹਾਂ, ਐਂਡ
ਇਹ ਜਿਵੇਂ ਕਿਰਾਏ ਤੇ spray ਕਰਦੇ ਆ ਤਾਂ ਇਹਨਾਂ ਵਾਸਤੇ ਦੀ ਬੈਸਟ ਵੀ।
ਹਾਂ, ਠੀਕ ਹੈ, ਵਧੀਆ ਚੱਲੂਗਾ ਹੁਣ ਪੂਰਾ ਸੀਜ਼ਨ ਆਵੇ ਪਿਆ।
ਹਾਂ, ਹੁਣ ਜਿਵੇਂ ਤੁਹਾਡਾ ਇੱਥੇ ਪੰਪ ਪਿਆ, ਕਿਤੇ ਆਹ ਪਿਆ ਲੈ, ਆਹ ਪੰਪ ਹੈ, ਚਾਰ ਸਾਲ ਹੋ ਗਏ ਤੁਹਾਡੇ ਆਪਦੇ ਹੀ ਚੱਲੀ ਜਾਂਦਾ।
ਹਾਂ ਹਾਂ,
ਅੱਜ ਆਪਣਾ ਕਾਰਬੋਰੇਟਰ ਤੇ ਹੋਰ ਕੀ ਪਿਆ, ਬੋਕੀਆਂ ਪਈਆਂ, ਕੁਛ ਵੀ ਨਹੀਂਗਾ।
ਲੈ ਹਾਂ, ਕੁਛ ਨਹੀਂ ਆ। ਕਿਸਾਨ ਵੀਰੋ ਸਤਿ ਸ੍ਰੀ ਅਕਾਲ। ਅੱਜ ਆਪਾਂ ਖੜੇ ਆ ਰਤਨ ਟ੍ਰੇਡਿੰਗ ਕੰਪਨੀ ਕੋਟਕਪੂਰਾ ਤੇ ਅੱਜ ਤੁਹਾਡੇ ਲਈ ਇੱਕ ਬਹੁਤ ਵਧੀਆ ਚੀਜ਼ ਲੈ ਕੇ ਆਏ ਆ ਖਾਦ ਖਿਲਾਰਨ ਵਾਸਤੇ। ਬਹੁਤ ਵਧੀਆ ਪ੍ਰੋਡਕਟ ਆ। ਸ਼ਿਸ਼ੂ ਬਾਈ ਨਾਲ ਆਪਣੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਬਾਈ ਜੀ ਆਹ ਪ੍ਰੋਡਕਟ ਇੰਨਾ ਟਾਈਮ ਲੁਕੋ ਕੇ ਕਾਹਤੋਂ ਰੱਖਿਆ? ਹੁਣ ਖਾਦਾਂ ਖੁਦਾਂ ਖਿਲਾਰ ਲਈਆਂ ਲੋਕਾਂ ਨੇ ਤਾਂ ਹੁਣ ਤੂੰ ਬਾਹਰ ਕੱਢਤਾ।
ਉਹ ਚਲੋ ਪਹਿਲਾਂ ਨਾ ਜੀ ਆਪਣਾ ਇੱਕ ਟ੍ਰਾਇਲ ਤਾਂ ਚਲਾਉਣਾ ਚਾਹੀਦਾ ਨਾ, ਇਹ ਚੀਜ਼ ਨੂੰ ਵਰਤਣਾ ਚਾਹੀਦਾ।
ਹਾਂ ਹਾਂ ਹਾਂਜੀ
ਇਹ ਜਿਹੜਾ ਆਪਾਂ ਇੱਕ ਪੀਸ, ਪਹਿਲਾ ਪੀਸ ਹੈ ਆਸਾ ਮੋਟਰ ਦਿੱਤਾ ਪਿੰਡ ਮੁਕਤਸਰ ਦੇ ਵਿੱਚ ਆ ਜਾਂਦਾ।
ਹਾਂ ਹਾਂ ਬਾਈ,
ਉਹ ਕਿਰਾਏ ਤੇ ਮੁੰਡਾ spray ਕਰਦਾ, ਕਿੰਦਾ ਉਹਦਾ ਨਾਮ ਹੈ, ਤੇ ਉਹ ਇਹਨੂੰ ਉਹਨੇ ਆਪ ਨੂੰ ਇਹਦਾ ਫੁੱਲ ਫਲੈਸ਼ ਇਹਦਾ ਰਿਜ਼ਲਟ ਦਿੱਤਾ।
ਉਸ ਬੰਦੇ ਦੀ ਮੈਂ ਵੀਡੀਓ ਦੇਖੀ, ਆਪਾਂ ਕਲਿੱਪ ਵਿੱਚ ਲਾਵਾਂਗੇ, ਕਹਿੰਦਾ ਪੰਜਾਹ ਕਿੱਲੇ।
ਪੰਜਾਹ ਕਿੱਲੇ ਪਦਾਨ ਪਾ ਦਿੰਦਾ, ਪੱਚੀ ਤੋਂ ਤੀਹ ਕਿੱਲੇ ਡੇਲੀ ਇਹਦੇ ਨਾਲ ਖਾਦ ਪਾਉਂਦਾ।
ਅੱਛਾ, ਖਾਦ ਖਾਦ ਪਾ ਦਿੰਦਾ।
ਹਾਂਜੀ, ਇਹ ਫੋਰ ਸਟ੍ਰੋਕ ਇੰਜਨ ਦੇ ਵਿੱਚ ਹੈ।
ਠੀਕ ਹੈ।
ਇਹ ਜਿਹੜਾ ਇੰਜਨ ਹੈ ਉਨਤਾਲੀ ਸੀਸੀ ਹੈ।
ਅੱਛਾ,
ਜਿਹੜਾ ਉਨਤਾਲੀ ਸੀਸੀ ਫੋਰ ਸਟ੍ਰੋਕ ਇੰਜਨ ਹੁੰਦਾ ਜੀ, ਇਹਦੀ ਜਲਦੀ ਕਿਤੇ ਕੋਈ ਕੰਪਲੇਂਟ ਨਹੀਂ ਆਉਂਦੀ।
ਹਾਂਜੀ, ਠੀਕ ਹੈ।
ਜਿਵੇਂ ਆਪਣੇ spray ਪੰਪਾਂ ਦੇ ਵਿੱਚ ਵੀ ਇਹੀ ਇੰਜਨ ਲੱਗਿਆ ਹੁੰਦਾ, ਕਿਹੜੇ ਫੋਰ ਸਟ੍ਰੋਕ ਆਪਾਂ ਪੰਪ ਵੇਚਦੇ ਹਾਂ।
ਅੱਛਾ ਜੀ, ਹਾਂ, ਠੀਕ ਹੈ।
ਤੇ ਇਹ ਜਿਹੜੇ ਇਹਨਾਂ ਦੀ ਇੱਕ ਤਾਂ ਐਵਰੇਜ ਚੰਗੀ ਹੁੰਦੀ ਹੈ, ਤੇ ਇਹਦੇ ਵਿੱਚ ਆਪਾਂ ਪਦਾਨ, ਯੂਰੀਆ, ਹਰ ਤਰ੍ਹਾਂ ਦੀ ਮਿਕਸ ਕਰਕੇ ਚੀਜ਼ ਛਿੜਕਾਅ ਕਰ ਸਕਦੇ ਹਾਂ।
ਹਾਂ, ਇਹਦਾ ਇਹਦਾ ਹੈ ਕਿੰਨਾ ਦੱਸਦੇ ਤੁਸੀਂ?
ਇਹਦਾ ਐਵਰੇਜ ਏਰੀਆ ਆ ਜਾਂਦਾ ਜੀ ਤਕਰੀਬਨ ਸੱਤਰ ਤੋਂ ਅੱਸੀ ਫੁੱਟ ਦਾ।
ਇਹ ਦੋਨੋਂ ਸਾਈਡ ਨੂੰ, ਜੇ ਕਿ ਪੈਂਤੀ ਤੋਂ ਚਾਲੀ ਫੁੱਟ ਇੱਕ ਸਾਈਡ, ਪੈਂਤੀ ਚਾਲੀ ਇੱਕ ਸਾਈਡ।
ਹਾਂ, ਪੈਂਤੀ ਇੱਧਰ, ਹਾਂ ਹਾਂ ਇੱਕ ਸਾਈਡ। ਜਿਹੜਾ ਉਹ ਮੁੰਡਾ ਚਲਾ ਰਿਹਾ ਉਹ ਕਿੰਦਾ ਕਹਿੰਦਾ ਵੀ ਇਹ ਪਝੱਤਰ ਤੋਂ ਅੱਸੀ ਫੁੱਟ ਏਰੀਆ ਸਾਡਾ ਕਵਰ ਕਰਦਾ, ਤੇ ਤਕਰੀਬਨ ਇਹਦਾ ਰਿਜ਼ਲਟ ਬਹੁਤ ਵਧੀਆ ਉਹਨੇ ਦਿੱਤਾ।
ਠੀਕ ਹੈ। ਹਾਂ, ਠੀਕ ਹੈ।
ਉਹਨੇ ਮੈਨੂੰ ਚਾਰ ਪੰਜ ਵੀਡੀਓ ਵੀ ਇਹਦੀਆਂ ਬਣਾ ਕੇ ਭੇਜੀਆਂ।
ਹਾਂਜੀ, ਭੇਜ ਦਿੱਤੀਆਂ ਵਾ। ਠੀਕ ਹੈ। ਤੇ ਬਾਈ ਇਹ ਜਿਵੇਂ ਜਿਹੜਾ ਇਹ ਖਾਦ ਆ, ਇਹ ਕਿੰਨੀ ਖਾਦ ਪਾਉਂਦਾ ਤੇ ਪਹਿਲਾਂ ਟੈਂਕੀ ਕਿੰਨੇ ਖਾਦ ਦੀ?
ਇਹ ਅਠਾਰਾਂ ਕਿਲੋ ਇਹਦੇ 'ਚ ਯੂਰੀਆ ਪੈਂਦੀ ਹੈ, ਤੇ ਜਿਹੜੀ ਖਾਦ ਹੈ ਤੁਸੀਂ ਇਹ ਲਾਓ ਵੀ ਇਹਦੇ ਵਿੱਚ ਐਡਜਸਟੇਬਲ ਹੈ, ਵੀ ਆਹ ਬਟਨ ਦਿੱਤੇ ਹੋਏ ਆ, ਆਹ ਦਿੱਤੇ ਹੋਏ ਵੀ ਇਹ ਆਪਾਂ ਉਹ ਤੋਂ ਅਜੇ ਮੈਂ ਇਹ ਤੋਂ ਇਹ ਨਹੀਂ ਪੁੱਛਿਆ ਵੀ ਕਿੱਲੇ ਦੀ, ਇਹ ਇਹਦੇ 'ਚ ਆਪਾਂ ਕਿੰਨੀ ਮਰਜ਼ੀ ਕਿੱਲੇ ਦੀ ਪਾ ਸਕਦੇ।
ਹਾਂਜੀ, ਹੂੰ, ਠੀਕ ਆ, ਵੀ ਜਿੰਨੀ। ਹਾਂ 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 ਹਾਂ, ਠੀਕ ਆ।
ਇਹ ਉਹ ਕਹਿੰਦਾ ਵੀ ਮੈਂ ਚਾਲੀ ਮਿੰਟਾਂ ਦੇ ਵਿੱਚ ਚਾਰ ਗੱਟੇ ਦੇ ਨਾਲ ਯੂਰੀਆ ਦੇ ਖਿਲਾਰਦਾ ਚਾਲੀ ਮਿੰਟਾਂ 'ਚ।
ਹਾਂ, ਚਾਲੀ ਮਿੰਟਾਂ ਦੇ ਵਿੱਚ। ਠੀਕ ਆ।
ਉਹ ਬੰਦੇ ਦੀ ਵੈਲਡਿੰਗ ਹੈ।
ਹਾਂ,
ਦੇਖੋ ਖੇਤ ਦੇ ਵਿੱਚ ਮੈਂ ਤਾਂ ਕਿਤੇ ਕੰਮ ਨਹੀਂ ਕਰਿਆ ਜੀ, ਤੇ ਆਪ ਨੂੰ ਪਤਾ ਵੀ ਨਹੀਂ ਗਿਆ, ਪਰ ਉਹ ਕਿਹੜਾ ਬੰਦੇ ਨੇ ਆਪ ਨੂੰ ਉਹਨੇ ਨਾਲੇ ਉਹਨੇ ਕਿਹੜਾ ਆਪਣੇ ਤੋਂ ਕਮਿਸ਼ਨ ਲੈਣਾ ਜਾਂ ਕੁਝ ਲੈਣਾ ਹੈ।
ਬਿਲਕੁਲ ਬਿਲਕੁਲ, ਕਮਿਸ਼ਨ। ਹਾਂ ਹਾਂ, ਪਰ ਉਹ ਆ ਵੀ ਜਿਹੜੀ ਵੀ ਚੀਜ਼ ਨਵਾਂ ਕੋਈ ਪ੍ਰੋਡਕਟ ਆਉਂਦਾ, ਉਹ ਟ੍ਰਾਇਲ ਲਾ ਕੇ ਪੂਰਾ ਦੱਸ ਦਿੰਦਾ ਵਾ ਤੁਹਾਨੂੰ।
ਹਾਂ ਹਾਂ, ਵੀ ਪਹਿਲਾਂ ਆਪਾਂ ਇਹ ਨਹੀਂ ਵੀ ਫਾਰਮਰ ਨੂੰ ਦੇਤਾ ਵੀ ਉਹਦਾ ਰਿਜ਼ਲਟ ਨਾ ਆਵੇ, ਉਹਦਾ ਕੋਈ ਫਾਇਦਾ ਵੀ ਕਿਰਾਏ ਤੇ ਕਰਦਾ।
ਹਾਂ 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 ਹਾਂ, ਕਿਉਂਕਿ ਉਹ ਨਾਲੇ ਬੰਦਾ ਕਿਰਾਏ ਤੇ ਕੰਮ ਕਰਨ ਵਾਲਾ ਵੀ ਲਗਾਤਾਰ ਚਲਾਉਣ ਵਾਲਾ ਬੰਦਾ।
ਹਾਂ, ਉਹਦਾ ਨੰਬਰ ਵੀ ਮੈਂਸ਼ਨ ਕਰ ਦਾਂਗੇ, ਜਿਹੜਾ ਬੰਦਾ ਚਲਾ ਰਿਹਾ ਵੀ ਉਹ ਤੁਹਾਨੂੰ ਉਹਦੇ ਬਾਰੇ ਚੰਗੀ ਤਰ੍ਹਾਂ ਜਾਣਕਾਰੀ ਵੀ ਦੇ ਦੂਗਾ।
ਹਾਂ, ਹੂੰ, ਠੀਕ ਹੈ।
ਪਲੱਸ ਇਹ ਨਾਲ ਸਪਰੇਅਰ ਵੀ ਕਰਦਾ।
ਅੱਛਾ ਜੀ।
ਜਿਵੇਂ ਬਾਗਾਂ ਦੇ ਮਹਿੰਗੀਆਂ ਦਵਾਈਆਂ ਹੁੰਦੀਆਂ, ਜਿਹੜੇ ਆਪਣੇ ਬਜ਼ੁਰਗ ਜਾਂ ਪਹਿਲਾਂ ਪੰਪ ਆਉਂਦੇ ਹੁੰਦੇ ਸੀ ਹਵਾ ਵਾਲੇ, ਹਾਂ ਉਵੇਂ ਇਹ ਸਿਸਟਮ ਹੈ।
ਹਾਂ, ਪਹਿਲਾਂ ਉਹ ਦੂਜੇ ਵੱਡੇ ਇੰਜਨ ਜੇ ਵਾਲੇ ਹੋਰ ਹੀ ਹਨਾ। ਠੀਕ ਆ।
ਪਲੱਸ ਬਸ ਇਹਦਾ ਇਹ ਬੈਨੀਫਿਟ ਹੈ ਵੀ ਇਹ ਨਾਲ ਯੂਰੀਆ ਖਲਾ ਖਾਦ ਵੀ ਤੁਹਾਡੀ ਆਪਣੀ, ਕਿਵੇਂ ਡਸਟਰ ਹੋ ਗਿਆ, ਪਾਊਡਰ ਵਾਲੀਆਂ ਦਵਾਈਆਂ ਹੋ ਗਈਆਂ, ਜੋ ਮਰਜ਼ੀ ਆਪਾਂ ਇਹਦੇ ਤੋਂ ਕੰਮ ਲੈ।
ਹਾਂ, ਇਹ ਇਹਦੇ ਚ ਆ ਜਿਹੜਾ ਲੱਗਾ ਦੋਸਤੋ, ਉਹ ਪਹਿਲਾਂ ਲੋਹੇ ਦਾ ਲੱਗਾ ਹੁੰਦਾ ਸੀ ਜਾਂ ਉਹ ਪਿੱਤਲ ਦਾ ਹੁੰਦਾ ਸੀਗਾ, ਵੀ ਜਿੰਨਾ ਕੁ ਪਾਣੀ ਛੱਡਣਾ ਇੱਥੋਂ ਛੱਡ ਸਕਦੇ ਹੋ ਤੁਸੀਂ, ਹਨਾ?
ਹਾਂ ਹਾਂ ਉਹੀ ਸਿਸਟਮ।
ਹਾਂ, ਪਾਣੀ ਉਹ ਚ ਉਹਨਾਂ ਕੀ ਛੱਡਣਾ ਪੈਂਦਾ ਸੀ।
ਹਾਂ, ਇੱਥੋਂ ਪਾਈਪ ਲੱਗ ਜਾਂਦੀ ਹੈ ਵੀ ਉਹਦਾ ਕਨਸੈਪਟ ਬਣਾਉਣਾ ਪੈਂਦਾ ਵੀ ਇਹ ਸਪਰੇਅਰ ਵੀ ਬਣ ਜਾਂਦਾ।
ਹਾਂਜੀ। ਹਾਂ, ਤੇ ਇਹਦੀ ਕੋਈ ਕੀਮਤ?
ਕੀਮਤ ਯਾਰ ਬਹੁਤ ਜਾਇਜ਼ ਹੀ ਰੱਖੀ ਹੈ, ਸਾਢੇ ਦਸ ਹਜ਼ਾਰ ਰੁਪਏ।
ਅੱਛਾ ਜੀ, ਸਿਰਫ?
ਹਾਂ, ਆਲ ਓਵਰ ਇੰਡੀਆ ਰੇਟ ਦੀ ਵੀ ਗਰੰਟੀ ਹੈ ਆਪਣੀ, ਵੀ ਇਹ ਨਹੀਂ ਗਾ ਯਾਰ ਵੀ ਆਪਣੇ ਕੋਲੇ ਇਹ ਪ੍ਰੋਡਕਟ ਹੈ ਵੀ ਆਪਾਂ ਕੱਪੜੇ ਲਾ ਦਈਏ ਅਗਲੇ ਦੇ, ਉਹ ਕੰਮ ਨਹੀਂ ਗਾ।
ਠੀਕ ਆ, ਓਕੇ। ਹਾਂ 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 ਹਾਂ। ਤੇ ਇਹ ਜਿਹੜਾ ਬਈ ਇਹਦੀ ਕੋਈ ਗਾਰੰਟੀ ਵਾਰੰਟੀ ਵੀ ਹੈ?
ਹਾਂ, ਇੰਜਨ ਦੀ ਇੱਕ ਸਾਲ ਦੀ ਫੋਰ ਸਟ੍ਰੋਕ ਇੰਜਨ ਭਾਜੀ, ਸਾਲ ਜਿਹੜੇ ਸਾਡੇ ਕੋਲੇ ਦਸ ਹਜ਼ਾਰ ਤੋਂ ਉੱਤੇਲੇ ਪ੍ਰੋਡਕਟ ਹੈ ਤਾਂ ਇੰਜਨ ਤੇ ਪੰਪ, ਚਲੋ ਇਹਦਾ ਇਕੱਲਾ ਇੰਜਨ ਹੀ ਰਹਿ ਗਿਆ, ਇੰਜਨ ਦੀ ਅਸੀਂ ਸਾਲ ਦੀ ਗਾਰੰਟੀ ਦਿੰਦੇ ਹਾਂ।
ਇੱਕ ਸਾਲ ਦੀ ਗਾਰੰਟੀ। ਹਾਂਜੀ। ਹੂੰ, ਠੀਕ ਹੈ।
ਉਹਦੇ ਵਿੱਚ ਇਹ ਦਿੰਦੇ ਆ ਵੀ ਖੁਦਾ ਨਾ ਖਾਸਤਾ ਕੋਈ ਤੁਹਾਨੂੰ ਦਿੱਕਤ ਆਉਂਦੀ ਹੈ ਤਾਂ ਤੁਹਾਡੇ ਜਿਹੜਾ ਨੇੜੇ ਮਿਸਤਰੀ ਬੈਠਾ ਹੈ ਜਾਂ ਕੋਈ ਦੁਕਾਨ ਵਾਲਾ, ਉਹਦੇ ਨਾਲ ਸਾਡੀ ਗੱਲ ਕਰਾ ਦਿਓ, ਉੱਥੋਂ ਹੀ ਆਪਦਾ ਵੀ ਰਿਪੇਅਰ ਕਰਾਓ।
ਹਾਂ, ਠੀਕ ਹੈ। ਹਾਂ, ਰਿਪੇਅਰ ਕਰਾ ਲਓ। ਠੀਕ ਆ ਬਾਈ, ਇਹ ਤਾਂ ਹੋ ਗਈ ਇਹਦੇ ਬਾਰੇ ਗੱਲ, ਆਪਾਂ ਜਾਣੀ ਕਿ ਪੂਰਾ ਡਿਟੇਲ ਦੇ ਵਿੱਚ ਦੱਸ ਦਿੱਤਾ ਵਾ, ਹਨਾ। ਤੇ ਇਹ ਬਲੋਰ ਤਾਂ ਮੇਰੇ ਹਿਸਾਬ ਨਾਲ ਖਰਾਬ ਹੋਣ ਵਾਲਾ ਹੋਣਾ ਹੀ ਨਹੀਂ ਛੇਤੀ।
ਉਹ ਨਹੀਂ ਨਹੀਂ, ਇਹ ਖਰਾਬ, ਇਹ ਫੁੱਲ ਵਗੈਰਾ ਸਿੱਟਣ ਵਾਸਤੇ ਵੀ ਬੜਾ ਵਧੀਆ।
ਅੱਛਾ ਜੀ।
ਇਹ ਆਪਣਾ ਵੈਸੇ ਤਾਂ ਆਪ ਨੂੰ ਦੋ ਸਾਲ ਹੋ ਗਏ ਵੇਚਦਿਆਂ ਨੂੰ।
ਅੱਛਾ ਜੀ।
ਇਹ ਚਲੋ ਮਸ਼ੀਨ ਹੋਰ ਪਾਸੇ ਵਰਤੀ ਜਾਂਦੀ ਸੀ ਸਾਡੀ, ਵੀ ਉਹ ਵੀ ਕਿਹੜਾ ਮੁੰਡਾ ਕਿਰਾਏ ਵਾਲਾ ਕਿੰਦਾ, ਉਹ ਵੀਰ ਗਿਆ ਬਸ ਵੀ ਮੈਨੂੰ ਇਹ ਦੇ, ਵੀ ਨਾ ਚੱਲੇ ਨਾ ਚੱਲੇ, ਉਹਨੇ ਹੀ ਦਿੱਤਾ, ਉਹਨੂੰ ਹੀ ਦਿੱਤਾ ਵੀ ਉਹ ਛੇ ਸੱਤ ਦਿਨ ਹੋ ਗਏ ਚਲਾ ਰਿਹਾ।
ਹਾਂ ਹਾਂ, ਦੇ। ਅੱਛਾ, ਇਹ ਉਹਨੇ ਉਹਨੇ ਹੀ ਲਿਆ ਉਹ ਯਾਨੀ ਕਿ। ਅੱਛਾ, ਠੀਕ ਹੈ। ਹਾਂ,
ਅੱਜ ਵੀ ਉਹਨੂੰ ਫੋਨ ਮਾਰਿਆ ਸੀ, ਉਹ ਕਹਿੰਦਾ ਬਾਈ ਬਸ ਸਿਰਾ ਹੀ ਆ। ਉਹਨੇ ਵੀਡੀਓ ਬਣਾ ਕੇ ਪਾਈ ਆਪ ਨੂੰ ਵੀ ਉਹ ਉਹਨੇ ਇੱਥੋਂ ਤੀਕ ਕਹਤਾ ਵੀ ਮੇਰੀ ਜ਼ਿੰਮੇਵਾਰੀ ਆ ਵੀ ਇਹਨਾਂ ਦੀ ਛੱਡ ਦੋ
ਠੀਕ ਹੈ। ਹਾਂ ਹਾਂ ਹਾਂ, ਮੇਰੀ ਜ਼ਿੰਮੇਵਾਰੀ। ਇੱਕ ਗੱਲ ਹੋਰ ਆ ਬਈ, ਲੋਕਾਂ ਦਾ ਇੱਕ ਲਾਂਭਾ ਹੁੰਦਾ ਦਾ ਯਾਰਾਂ ਦਾ ਵੀਡੀਓ ਪਵਾ ਲੈਂਦੇ ਆ, ਬਾਅਦ ਚ ਫੋਨ ਨਹੀਂ ਚੱਕਦੇਗੇ।
ਨਾ। ਫੋਨ ਦੇਖੋ ਯਾਰ ਇੰਜ ਹੁੰਦਾ ਜੀ, ਕਈ ਯਾਰ ਮਜਬੂਰੀ ਆ, ਸਾਹਮਣੇ ਕੋਈ ਕਸਟਮਰ ਖੜਾ, ਜੇ ਆਪਾਂ ਉਹਦੀ ਗੱਲ ਨਹੀਂ ਸੁਣਦੇ, ਦੇਖੋ ਡੀਲ ਜੇ ਮੈਂ ਡੀਲ ਕਰ ਰਿਹਾ ਤੁਹਾਡੇ ਨਾਲ ਤਾਂ ਉਹ ਵਧੀਆ ਤਰੀਕੇ ਨਾਲ ਹੋਣੀ ਹੈ।
ਹਾਂ ਹਾਂ, ਹੂੰ ਹੂੰ ਹੂੰ, ਹਾਂਜੀ,
ਜੇ ਇੱਕ ਮੈਂ ਉਹੀ ਫੋਨ ਹੀ ਚੁਕਾਣੇ ਆ ਤਾਂ ਮੈਂ ਫਿਰ ਕੋਈ ਇੰਪਲਾਈ ਰੱਖ ਲੈਣਾ, ਚੁੱਕੀ ਜਾਊਗਾ, ਉਹਦੇ ਬੈਨੀਫਿਟ ਤਾਂ ਮਿਲਣਾ ਹੀ ਨਹੀਂ ਤੁਹਾਨੂੰ ਕੋਈ।
ਹਾਂ, ਚੁੱਕੀ ਜਾਊ। ਹਾਂ, ਬਿਲਕੁਲ ਬਾਈ, ਮੇਰੇ ਨਾਲ।
ਬੈਨੀਫਿਟ ਤਾਂ ਉਦੋਂ ਹੀ ਮਿਲੂਗਾ ਨਾ ਜਦੋਂ ਤੁਸੀਂ ਮੇਰੇ ਨਾਲ ਕੋਈ ਗੱਲ ਕਰੋਗੇ।
ਹਾਂ, ਤੁਹਾਡੇ ਨਾਲ ਸਿੱਧੀ ਗੱਲ ਡਾਇਰੈਕਟ ਹੋਊਗੀ।
ਹਾਂ, ਹੁਣ
ਤੇ ਹੁਣ ਆਪਾਂ ਚੱਲੀਏ ਬਾਈ ਪੰਪਾਂ ਵਾਲੇ ਤੇ ਪੰਪਾਂ ਦਾ ਸਭ ਤੋਂ ਪਹਿਲਾਂ ਤਾਂ ਇੱਕ ਮੇਨ ਗੱਲ ਮੈਂ ਪਹਿਲਾਂ ਪੁੱਛੂੰਗਾ, ਸ਼ਾਇਦ ਤੂੰ ਨਾ ਦੱਸੇ, ਵੀ ਰੇਟ ਦਾ ਦੱਸ ਵੀ ਕਿਹੜਾ ਪੰਪ ਆਪਾਂ ਨੂੰ ਜਿਹੜਾ ਆਮ ਲੋਕਾਂ ਵਾਸਤੇ ਜਾਇਜ਼ ਰੇਟ 'ਚ ਹੋਊਗਾ।
ਜੇ ਯਾਰ ਪਚਾਸੀ ਸੌ ਨੌ ਹਜ਼ਾਰ ਵਾਲਾ ਪੰਪ ਲਓ, ਬਾਹਲਾ ਮਹਿੰਗਾ ਦੀ ਨਹੀਂ ਜ਼ਰੂਰਤ ਹੁੰਦੀ, ਇਹ ਸਭ ਇੱਕੋ ਚੀਜ਼ਾਂ ਯਾਰ।
ਹਾਂ, ਠੀਕ ਹੈ। ਅੱਛਾ।
ਸੱਤ ਹਜ਼ਾਰ ਰੁਪਏ ਤੋਂ ਫੋਰ ਸਟ੍ਰੋਕ ਸਟਾਰਟ ਹੈ।
ਹਾਂ
ਅੱਜ ਤੋਂ ਚਾਰ ਤਿੰਨ ਤਿੰਨ ਸਾਲ ਪਹਿਲਾਂ ਵੀਡੀਓ ਪਾਈ ਸੀ, ਉਦੋਂ ਪੈਂਹਠ ਸੌ ਰੁਪਏ ਤੋਂ ਸਟਾਰਟਿੰਗ ਸੀਗੇ, ਹੁਣ ਚਲੋ ਮਹਿੰਗਾਈ ਦੇ ਹਿਸਾਬ ਨਾਲ ਪੰਜ ਸੌ ਰੁਪਏ ਰੇਟ ਅਪ ਹੋਇਆ, ਪੈਂਹਠ ਸੌ ਰੁਪਏ ਤੋਂ ਸਟਾਰਟ ਹੈ।
ਹਾਂ, ਵੱਧ ਗਿਆ। ਹਾਂ, ਠੀਕ ਹੈ।
ਜਿਹੜੇ ਪੰਪ ਆਪਣੇ ਕੋਲੇ ਪਚਾਸੀ ਸੌ ਰੁਪਏ ਤੋਂ ਸਟਾਰਟਿੰਗ ਹੈ, ਉਹਨਾਂ ਸਭ ਪੰਪਾਂ ਦੀ ਆਪਾਂ ਗਾਰੰਟੀ ਦਿੰਦੇ ਹਾਂ।
ਹਾਂ, ਠੀਕ ਹੈ।
ਦੋ ਸਾਰੇ ਪੰਪ ਅੱਜ ਕੱਲ ਜਿੰਨੇ ਵੀ ਪੰਪ ਆਉਂਦੇ ਆ ਨਾ ਜੀ, ਚਾਹੇ ਤੁਸੀਂ ਸਸਤਾ ਲੈ ਰਹੇ ਹੋ ਚਾਹੇ ਮਹਿੰਗਾ ਲੈ ਰਹੇ ਹੋ, ਸਭ ਡਬਲ ਪ੍ਰੈਸ਼ਰ ਆਉਂਦੇ ਆ।
ਹੂੰ, ਹਾਂ, ਠੀਕ ਹੈ।
ਇੱਧਰ ਵੀ ਪ੍ਰੈਸ਼ਰ ਪਾਈਪ ਹੈ, ਇੱਧਰ ਵੀ ਪ੍ਰੈਸ਼ਰ ਪਾਈਪ ਹੈ, ਠੀਕ ਹੈ ਜੀ, ਇੱਧਰ ਵੀ ਟਰਬੋ ਲੱਗਿਆ ਹੋਇਆ
ਹਾਂ। ਅੱਛਾ ਜੀ।
ਤੇ ਅੰਦਰ ਵੀ ਟਰਬੋ ਲੱਗਿਆ।
ਇਹ ਸਾਰੇ ਪੰਪਾਂ 'ਚ ਹੀ ਆਉਂਦਾ ਫੋਰ ਫੋਰ ਸਟ੍ਰੋਕ 'ਚ?
ਸਭ ਸਭ ਕੋਈ ਬਾਹਲਾ ਜਿਵੇਂ ਦੇਖੋ ਸੱਤ ਹਜ਼ਾਰ ਰੁਪਏ ਵਾਲਾ, ਪਚੱਤਰ ਸੌ ਰੁਪਏ ਤੋਂ ਜਿਹੜਾ ਸਟਾਰਟ ਹੋ ਗਿਆ ਨਾ ਯਾਰ, ਉਹ ਸਭ ਦੇ ਵਿੱਚ ਇਹ ਸਿਸਟਮ ਲੱਗੇ ਹੋਏ ਆ।
ਹੂੰ। ਹਾਂ। ਠੀਕ ਆ ਬਾਈ, ਠੀਕ ਆ।
ਇਹ ਦੇਖੋ ਜੀ, ਬਣਦੇ ਤਾਂ ਇੱਕੋ ਜਗ੍ਹਾ ਤੇ ਆ ਨਾ,
ਹਾਂ, ਸਹੀ ਆ।
ਬਣਦੇ ਤਾਂ ਇੱਕੋ ਜਗ੍ਹਾ ਤੇ ਆ, ਵੀ ਮਾਰ ਕੇ ਹੀ ਆ, ਕੋਈ ਕਲਸੀ ਲਿਖੀ ਜਾਂਦਾ, ਕੋਈ ਕੁਛ ਲਿਖੀ ਜਾਂਦਾ, ਬਾਹਰ ਕਲਸੀ ਕੰਪਨੀ ਦਾ ਕੋਈ ਪੰਪ ਨਹੀਂ ਆਉਂਦਾ।
ਹਾਂ। ਸ਼ੀਸ਼ੂ, ਇੱਕ ਗੱਲ ਆ ਬਾਈ, ਹੋਰ ਦੁਕਾਨਦਾਰ ਹੁੰਦੇ ਜਿਹੜੇ ਜਾਂ ਕੋਈ ਕੰਪਨੀ ਵਾਲੇ, ਉਹ ਕਹਿੰਦੇ ਯਾਰ ਸਾਡਾ ਬ੍ਰਾਂਡ ਆ, ਤੈਨੂੰ ਇਹ ਚੀਜ਼ ਨਾਲ ਕੋਈ ਫਰਕ ਨਹੀਂ ਪੈਂਦਾ ਗਾ ਯਾਰ ਵੀ ਹਾਂ ਤੂੰ ਕਸਟਮਰ ਨੂੰ ਹੀ ਦੱਸ ਦਿੰਦਾ ਯਾਰ ਇਹ 'ਚ ਕੋਈ ਫਰਕ ਹੀ ਹੈ ਨਹੀਂਗਾ?
ਤੇ ਹੈ ਹੀ ਨਹੀਂ ਫਿਰ ਯਾਰ, ਜਦੋਂ ਸੱਚ ਬੋਲ ਕੇ ਸੌਦਾ ਵਿਕੀ ਜਾਂਦਾ, ਫਿਰ ਝੂਠ ਕਾਹਦੇ ਵਾਸਤੇ ਮਾਰਨਾ?
ਹਾਂ, ਨਹੀਂ ਤਾਂ
ਪੈਸਿਆਂ ਦਾ ਹੀ ਫਰਕ ਪੈਂਦਾ ਨਾ, ਕਮਾਈ ਦਾ ਫਰਕ ਪੈਣਾ।
ਠੀਕ ਆ। ਇੱਥੇ ਹੁਣ ਚਾਰ ਪੰਜ ਬ੍ਰਾਂਡ ਅੱਡ ਅੱਡ ਦੇ ਰੱਖ ਦਈਏ, ਉਹ ਫਿਰ ਉਸ ਹਿਸਾਬ ਨਾਲ ਰੇਟ ਰੱਖਣਾ ਪਊਗਾ, ਹਨਾ?
ਹਾਂ, ਉਹਦੇ 'ਚ ਕੀ ਹੈ ਜੀ, ਹੁਣ ਜਿਵੇਂ ਇਹਦੇ 'ਚ ਆ ਰਤਨ ਲਿਖਿਆ, ਕਲਸੀ ਵੀ ਲਿਖਿਆ ਮਿਲ ਜਾਂਦਾ, ਫਲਾਨਾ ਵੀ ਮਿਲਿਆ, ਰੇਟ ਵੈਲਿਊ ਸੇਮ ਹੈ।
ਹਾਂ, ਸੇਮ। ਇਹ ਇਹ ਕਿੰਨੇ ਵਾਲਾ ਪੰਪ ਹੈ?
ਜੇ ਇਹ ਇਹ ਆਪਣਾ ਮਾਡਲ ਜੀ ਦਸ ਹਜ਼ਾਰ ਰੁਪਏ ਦਾ।
ਅੱਛਾ।
ਇਹਦੇ ਵਿੱਚ ਅੰਦਰ ਜਿੰਨੇ ਵੀ, ਵੈਸੇ ਤਾਂ ਮੇਰੇ ਕੋਲ ਜਿੰਨੇ ਕੀ ਪਚਾਸੀ ਸੌ ਰੁਪਏ ਵਾਲਾ, ਅੱਠ ਹਜ਼ਾਰ ਵਾਲਾ, ਨੌ ਹਜ਼ਾਰ ਵਾਲਾ, ਪਚਾਨਵੇਂ ਸੌ ਵਾਲਾ, ਸਭ ਦੇ ਵਿੱਚ ਸਟੀਲੀ ਸਮਾਨ ਹੀ ਹੈ, ਵੀ ਲੋਹੇ ਦਾ ਸਮਾਨ ਹੀ ਨਹੀਂ ਪਵਾਇਆ ਆਪਾਂ ਸਭ ਦੇ ਵਿੱਚ।
ਹੂੰ। ਹਾਂਜੀ। ਠੀਕ ਹੈ।
ਮੈਂ ਤੁਹਾਨੂੰ ਸਾਰੇ ਮਾਡਲ ਦਿਖਾ ਦਿੰਦਾ।
ਹਾਂ।
ਸਿਰਫ ਯਾਰ ਕਿਵੇਂ ਆ ਰੱਸੀ ਆ ਜਾਂਦੀ ਹੈ, ਇਹ ਐਲੂਮੀਨੀਅਮ ਸਟਾਰਟਰ ਆ ਗਿਆ, ਇੱਕ ਪਲਾਸਟਿਕ ਹੈ, ਟੁੱਟਦੀ ਨਾ ਉਹ ਹੈ ਨਾ ਆਹ ਹੈ।
ਹਾਂਜੀ। ਹਾਂ,
ਉਹ ਇੰਝ ਆ ਵੀ ਅੱਜ ਦੀ ਪੀੜ੍ਹੀ ਦੇ ਹਿਸਾਬ ਨਾਲ ਜੇ ਚੀਜ਼ ਨਾ ਹੋਵੇ ਤਾਂ ਅਗਲਾ ਕਹਿੰਦਾ ਵੀ ਤੇਰੇ ਵਾਲੇ ਪੰਪ 'ਚ ਆ ਲੱਗਿਆ ਨਹੀਂਗਾ।
ਲੱਗਿਆ ਨਹੀਂ। ਹਾਂ।
ਇਹ ਸਾਨੂੰ ਮਜਬੂਰੀ 'ਚ ਕਰਨਾ ਪੈਂਦਾ ਵੀ ਚੀਜ਼ਾਂ ਇੱਕੋ ਹੀ ਆ।
ਓਕੇ ਓਕੇ।
ਉਹਦੇ ਨਾਲ ਕੀ ਹੈ, ਕਿਸੇ ਕੋਈ ਪੰਪ ਦੋ ਸੌ ਰੁਪਏ ਉੱਚਾ ਹੋ ਗਿਆ।
ਹਾਂ
ਹੁਣ ਜਿਵੇਂ ਇਹਦੇ ਤੇ ਦੋ ਆ ਲਾਟੂ ਜੇ ਲੱਗ ਗਏ, ਇਹਨੂੰ ਟਰਬੋ ਕਹਿ ਦਿੰਦੇ ਆ ਵੈਸੇ ਆਪਾਂ, ਇਹ ਲਾਟੂ ਹੈ, ਇਹਦਾ ਨਾ ਕੋਈ ਅੱਜ ਫਾਇਦਾ ਨਾ ਕੱਲ ਫਾਇਦਾ, ਠੀਕ ਹੈ।
ਹਾਂ। ਠੀਕ ਹੈ, ਠੀਕ ਹੈ। ਕੱਲ ਫਾਇਦਾ ਉਹ ਇੱਕ ਬਸ ਉਹ ਇਹ ਦੱਸਣ ਦੇ ਹਾਂ ਵੀ ਰੇਟ ਵਧਾਉਣ ਦਾ ਵਾ।
ਬਸ ਇੱਕ ਸ਼ੋਸ਼ਾਬਾਜੀ ਲਾ ਲਓ। ਹਾਂ, ਰੇਟ ਇਹ ਕੀ ਆ ਵੀ ਹੁਣ ਆਹ ਚੀਜ਼ ਲੱਗੀ ਹੈ ਜੀ, ਇਹ ਲੱਗੀ ਪੈਸੇ ਨਾਲ ਹੀ ਲੱਗੀ ਅਕਸਰ।
ਹਾਂ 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 ਹਾਂ, ਤੇ ਤਿੰਨ ਸੌ ਰੁਪਇਆ ਵੱਧ ਗਿਆ।
ਹੁਣ ਇਹ ਡੇਢ ਸੌ ਰੁਪਏ ਦਾ ਪੀਸ ਹੈ, ਜੇ ਦੋ ਲੱਗ ਗਏ ਤਾਂ ਤਿੰਨ ਸੌ ਰੁਪਏ ਵੱਧ ਗਿਆ ਨਾ।
ਹਾਂ
ਜੇ ਆਪਾਂ ਨਹੀਂ ਲਵਾਉਂਦੇ ਤਾਂ ਅਗਲਾ ਕਹਿੰਦਾ ਤੇਰੇ ਪੰਪ ਤੇ ਨਹੀਂ ਲੱਗਿਆ ਤਾਂ ਇਹ ਮਾੜਾ, ਇਹ ਤਾਂ ਕਰਨਾ ਹੀ ਪਊਗਾ ਨਾ ਜੀ।
ਹਾਂ, ਮਾੜਾ, ਬਿਲਕੁਲ ਬਿਲਕੁਲ, ਇਹ ਤਾਂ ਕਰਨਾ ਹੀ ਪਊਗਾ। ਹਾਂ, ਤੇ ਮੇਰੇ ਹਿਸਾਬ ਨਾਲ ਇਹ ਇਹ ਜਿਹੜਾ ਜਿਹੜਾ ਮੇਰੇ ਕੋਲੇ ਪੰਪ ਆ ਉਹਦੇ ਨਾਲ ਦਾ ਵਾ ਇਹ।
ਹੁਣ ਜਿਵੇਂ ਇਹ ਤੁਹਾਡੇ ਵਾਲਾ ਜਿਹੜਾ ਤੁਹਾਨੂੰ ਮੈਂ ਦਿੱਤਾ ਸੀ ਯਾਰ, ਉਸ ਉਹਨਾਂ ਟਾਈਮਾਂ 'ਚ ਪੈਂਹਠ ਸੌ ਦਾ ਸੀ ਜਿਹੜਾ ਮੈਂ ਤੁਹਾਡੇ ਕੋਲੇ ਪੰਪ ਮੇਰਾ ਚੱਲਦਾ ਪਿਆ।
ਹਾਂ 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 ਹਾਂ।
ਦੱਸਦੇ ਵੀ ਉਹਨੂੰ ਕੀ ਹੋ ਗਿਆ, ਚਾਰ ਸਾਲ ਹੋ ਗਏ।
ਉਹ ਤੇਲ ਵੀ ਕੁਛ ਨਹੀਂ, ਚਾਲੀ ਪੰਜਾਹ ਗ੍ਰਾਮ ਤੇਲ ਖਾਂਦਾ ਟੈਂਕੀ ਦਾ, ਚਾਲੀ ਗ੍ਰਾਮ ਹੀ ਮੇਰੇ ਹਿਸਾਬ ਨਾਲ।
ਹਾਂ, ਤੇ ਇਹਨਾਂ ਨੂੰ ਕੁਛ ਨਹੀਂ ਹੁੰਦਾ। ਹਾਂ ਬਈ, ਹੁਣ ਅੱਜ ਜਿਵੇਂ ਮਹਿੰਗਾਈ ਬਹੁਤ ਵੱਧ ਗਈ ਯਾਰ, ਤਾਂ ਕਸਟਮਰ ਨੂੰ ਬਸ ਇਹ ਹੈ ਵੀ ਚਲੋ ਵੀ ਥੋੜਾ ਜਿਹਾ ਪਚਾਸੀ ਕੁ ਸੌ ਰੁਪਏ ਦੀ ਰੇਂਜ ਵਾਲਾ ਲੈ ਲੈਣਾ ਤਾਂ ਬੈਸਟ ਆ।
ਹੂੰ। ਹਾਂ
ਉਹਦਾ ਕਾਰਨ ਕੀ ਆ, ਹੁਣ ਜਿਵੇਂ ਤੁਸੀਂ ਇੱਥੋਂ ਨਹੀਂ ਲੈਣਾ, ਕਿਤੋਂ ਵੀ ਲੈਣਾ, ਇਹ ਆਪ ਨੂੰ ਕੋਈ ਰੋਲਾ ਨਹੀਂ ਗਾ ਵੀ ਤੁਸੀਂ ਮੇਰੇ ਕੋਲੋਂ ਹੀ ਲਓ ਯਾਰ, ਇਹ ਵੀ ਨਹੀਂ ਗਾ।
ਹਾਂ, ਕਿਤੋਂ ਵੀ ਲੈਣਾ। ਹਾਂ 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 ਹਾਂ
ਫੋਰ ਸਟ੍ਰੋਕ ਪੰਪ ਜਦੋਂ ਵੀ ਲੈਣਾ ਤੁਸੀਂ, ਉਹਨੂੰ ਚਲਾਓ, ਅਗਲੇ ਨੂੰ ਕਹਿ ਵੀ ਸਟਾਰਟ ਕਰਕੇ ਮੈਨੂੰ ਚਲਾ ਕੇ ਦਿਖਾ।
ਹਾਂ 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 ਹਾਂ
ਸਲੋ ਰੇਸ ਤੇ ਚਲਾਓ, ਰੇਸ ਵਧਣ ਨਹੀਂ ਦੇਣੀਗੀ। ਜੇ ਸਲੋ ਰੇਸ ਤੇ ਇੰਜਣ ਕੱਚ ਆਵਾਜ਼ ਛਣਕਦਾ, ਆਵਾਜ਼ਾਂ ਦਿੰਦਾ, ਤਾਂ ਉਹ ਇੰਜਣ ਮਾੜਾ ਹੈ।
ਹਾਂ, ਮਾੜਾ।
ਠੀਕ ਆ।
ਸੱਚਾਈ ਹੈ, ਜੇ ਇੰਜਨ ਇੱਕੋ ਲਹਿ ਤੇ ਚੱਲਦਾ ਪਿਆ, ਸਲੋ 'ਚ ਵੀ ਤੇ ਰੇਸ 'ਚ ਵੀ, ਤਾਂ ਉਹ ਇੰਜਨ ਬੈਸਟ ਹੈ।
ਓਕੇ। ਹਾਂ ਹਾਂ, ਉਹ ਬੈਸਟ ਆ, ਉਹ ਲੈ ਲਓ, ਚੁੱਪ ਕਰਕੇ ਲੈ ਲਓ।
ਇਹ ਜ਼ਰੂਰੀ ਨਹੀਂ ਵੀ ਤੁਸੀਂ ਬਾਰਾਂ ਹਜ਼ਾਰ ਵਾਲਾ ਲੈ ਰਹੇ ਹੋ ਜਾਂ ਅੱਠ ਹਜ਼ਾਰ ਵਾਲਾ ਲੈ ਰਹੇ ਹੋ, ਬਸ ਇਹ ਆ ਵੀ ਬਾਹਲਾ ਹਲਕਾ ਨਾ ਲਓ।
ਹਾਂ, ਹਲਕਾ ਨਾ ਲਓ।
ਬਾਹਲੇ 'ਚ ਕੀ ਆ ਵੀ ਆਪਾਂ ਅੱਜ ਪੈਸੇ ਲਾਏ ਆ ਯਾਰ, ਪੈਸੇ ਕਿਹੜਾ ਨਿੱਤ ਲੱਗਦੇ ਆ ਚੀਜ਼ ਨੂੰ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ।
ਮੈਂ ਵੀ ਹੁਣ ਕੋਈ ਚੀਜ਼ ਬਾਜ਼ਾਰੋਂ ਪਰਚੇਜ ਕਰਾਂ ਤਾਂ ਮੈਨੂੰ ਵੀ ਇਹ ਹੁੰਦਾ ਵੀ ਚੀਜ਼ ਲੰਬਾ ਸਮਾਂ ਚੱਲੇ।
ਹਾਂ ਹਾਂ ਹਾਂ, ਚੱਲੇ ਜੀ, ਹਾਂ ਸਹੀ ਆ, ਇਹ ਤਾਂ ਹੈ ਹੀ।
ਹੁਣ ਜਿਵੇਂ ਆਪਾਂ ਬੈਟਰੀ ਵਾਲੇ ਦੇ ਆ ਜਾਈਏ, ਆਪਾਂ ਦਸ ਸਾਲ ਪਹਿਲਾਂ ਵੀ ਬੈਟਰੀ ਵਾਲੇ ਦਾ ਤਿੰਨ ਹਜ਼ਾਰ ਬੱਤੀ ਸੌ ਰੇਟ ਸੀਗਾ ਤੇ ਅੱਜ ਵੀ ਤਿੰਨ ਹਜ਼ਾਰ ਬੱਤੀ ਸੌ।
ਹਾਂ ਹਾਂ,
ਅਕਸਰ ਮਹਿੰਗਾਈ ਤਾਂ ਵਧੀ ਹੈ ਨਾ, ਬੈਟਰੀ ਵੀ ਵਧੀਆ।
ਠੀਕ ਹੈ।
ਪਹਿਲਾਂ ਵਾਲੀ ਬੈਟਰੀ ਸੱਤ ਸਾਲ ਚੱਲਦੀ ਸੀ, ਅੱਠ ਸਾਲ ਚੱਲਦੀ ਸੀ, ਅੱਜ ਵਾਲੀ ਬੈਟਰੀ ਦੀ ਲਾਈਫ ਸਾਲ ਸਵਾ ਸਾਲ ਰਹਿ ਗਈ।
ਹਾਂ। ਹੂੰ। ਇਹ ਇਹ ਬੈਟਰੀ ਲੀਥੀਅਮ ਆ ਕਿ ਦੂਜੀ ਹੈ?
ਵੀ ਇਹ ਦੂਜੀ ਹੈ ਲੈਡ ਐਸਿਡ ਆ, ਲੀਥੀਅਮ ਆ ਹੈ। ਲੈ ਕੇ ਆਈ ਯਾਰ ਲੀਥੀਅਮ ਬੈਟਰੀ ਅੰਦਰੋਂ ਕੱਢ ਕੇ, ਕੱਲੀ ਬੈਟਰੀ ਕੱਢ ਕੇ ਲੈ ਜਾ।
ਅੱਛਾ।
ਹੁਣ ਆਪਾਂ ਲੀਥੀਅਮ ਬੈਟਰੀ ਵਾਲੀ ਡੰਮੀ ਆਪਣੀ, ਇਹਦੀ ਆਪਾਂ ਇੱਕ ਤਾਂ ਇੱਕ ਸਾਲ ਦੀ ਗਾਰੰਟੀ ਦਿੰਨੇ ਆ ਬੈਟਰੀ ਦੀ ਫੁੱਲ ਫਲੈਸ਼।
ਹੂੰ। ਹਾਂਜੀ।
ਜੇ ਖੁਦਾ ਨਾ ਖਾਸਤਾ ਬੈਟਰੀ ਨੂੰ ਕੁਝ ਹੋ ਗਿਆ, ਦਿੱਕਤ ਆ ਗਈ, ਤਾਂ ਸਾਲ ਦੇ ਵਿੱਚ ਚੇਂਜ ਕੀਤੀ ਜਾਊਗੀ।
ਹਾਂ ਹਾਂ।
ਇਹਦੀ ਪੰਤਾਲੀ ਡਰਮੀਆਂ ਡਬਲ ਮੋਟਰ ਤੇ, ਡਬਲ ਮੋਟਰ ਤੇ ਪੰਤਾਲੀ ਡਰਮੀਆਂ ਪਾਉਣ ਦੀ ਗਾਰੰਟੀ ਹੈ।
ਮੈਂ ਜਦੋਂ ਆਪਣੀ ਡਰਮੀ ਲਗਾਇਆ ਨਾ, ਮੈਂ ਨੱਬੇ ਡਰਮੀਆਂ ਦੀ ਗਾਰੰਟੀ ਦਿੰਦਾ ਸੀਗਾ ਵੀ ਨੱਬੇ ਪਚਾਨਵੇਂ ਸਿੰਗਲ ਮੋਟਰ ਤੇ।
ਉਹ ਸਿੰਗਲ ਮੋਟਰ ਤੇ ਹੋਊਗੀ ਨਾ ਜੀ, ਇਹ ਡਬਲ ਆ ਗਈ।
ਹਾਂ ਹਾਂ।
ਇਹਦੇ ਵਿੱਚ ਹੁਣ ਐਤਕੀ ਆਪਾਂ ਬਦਲਾਅ ਬਹੁਤ ਵਧੀਆ ਕਰਤੇ।
ਲੀਥੀਅਮ ਲਿਆਈ, ਲੀਥੀਅਮ ਬੈਟਰੀ।
ਹਾਂ, ਲੀਥੀਅਮ ਹੀ ਹੈ ਜੀ, ਆਹ ਲੀਥੀਅਮ ਆ ਗਈ।
ਅੱਛਾ, ਇਹ ਲੀਥੀਅਮ ਆ, ਠੀਕ ਹੈ।
ਹਾਂ, ਲੀਥੀਅਮ ਬੈਟਰੀ। ਹੁਣ ਇਹਦੇ ਅੰਦਰ ਕਿਹੜਾ ਚਾਰਜਰ ਹੈ, ਅੱਗੇ ਨਾ ਕਿਉਂ ਲੀਥੀਅਮ ਬੈਟਰੀ ਇਹ ਆਪਾਂ ਰਖਾਉਂਦੇ ਹਾਂ ਬਾਰਾਂ ਵੋਲਟ, ਪਹਿਲਾਂ ਰੱਖਦੇ ਸੀ ਬਾਰਾਂ ਵੋਲਟ ਅਠਾਰਾਂ ਏ ਐਚ ਦੀ, ਹੁਣ ਰੱਖਦੇ ਹਾਂ ਬਾਰਾਂ ਵੋਲਟ ਵੀਹ ਏ ਐਚ ਦੀ।
ਹੂੰ। ਠੀਕ ਹੈ।
ਬਾਰਾਂ ਵੋਲਟ ਵੀਹ ਏ ਐਚ ਹੈ ਤਾਂ ਉਹਨੂੰ ਟਾਈਮ ਸਮਾਂ ਵੀ ਵੱਧ ਲੱਗੂਗਾ ਤੇ ਚਾਰਜਰ ਹੀਟ ਹੋ ਕੇ ਸੜ ਜਾਂਦੇ ਸੀਗੇ।
ਹਾਂ ਹਾਂ
ਤੇ ਐਤਕੀ ਆਪਾਂ ਇਹਦੇ ਵਿੱਚ ਪੱਖਾ ਲਵਾਤਾ, ਜਿਵੇਂ ਸਕੂਟਰੀਆਂ ਨਹੀਂ ਆਉਂਦੀਆਂ ਹੈਗੀਆਂ, ਇਲੈਕਟ੍ਰੋਨਿਕ ਸਕੂਟਰੀਆਂ ਆਉਂਦੀਆਂ, ਉਹਨਾਂ ਦੇ ਚਾਰਜਰ 'ਚ ਪੱਖਾ ਹੁੰਦਾ, ਇਹਦੇ 'ਚ ਵੀ ਪੱਖਾ ਲਵਾਤਾ।
ਹਾਂ ਹਾਂ, ਠੀਕ ਹੈ।
ਹੁਣ ਦੂਜਾ ਨੰਬਰ, ਆਹ ਸਮਾਨ ਤਾਂ ਚਲੋ ਸਾਰਿਆਂ ਨਾਲ ਹੀ ਆਉਂਦਾ, ਤਿੰਨ ਹਜ਼ਾਰ, ਅਠਾਈ ਸੌ, ਪੈਂਤੀ ਸੌ ਵਾਲੀ ਨਾਲ ਵੀ ਆਉਂਦਾ।
ਹਾਂ ਹਾਂ ਹਾਂ। ਹੂੰ।
ਇਹਦੇ ਵਿੱਚ ਇੱਕ ਤਾਂ ਆਪਾਂ ਮੋਟਰਾਂ, ਮੈਂ ਤੁਹਾਨੂੰ ਪ੍ਰੈਸ਼ਰ ਦਿਖਾਣਾ, ਹਾਈ ਪ੍ਰੈਸ਼ਰ ਮੋਟਰ ਹੈ ਇਹਦੇ 'ਚ।
ਠੀਕ ਹੈ।
ਫਿਰ ਕਿਹੜਾ ਆਹ ਕਲੱਚ ਹੈ, ਆਹ ਪੈਪ ਤਾਂ ਲੱਗਦੀ ਲੱਗਦੀ ਹੈ ਜੀ।
ਹਾਂ। ਹੂੰ।
ਕਈ ਹੱਥ ਵਾਲੀ ਡੰਮੀ ਦੀ ਪੈਪ ਲੈ ਕੇ ਕਈ ਯਾਰ ਕਸਟਮ ਆਪਣਾ ਹੱਥ ਵਾਲੀ ਡੰਮੀ, ਡਾਕਟਰ, ਖੇਤੀਬਾੜੀ ਮਹਿਕਮਾ ਜਾਂ ਦਵਾਈ ਵਾਲਾ ਆਪਾਂ ਨੂੰ ਕਹਿੰਦਾ ਜੀ ਹੱਥ ਵਾਲੀ ਡੰਮੀ ਨਾਲ spray ਕਰੋ।
ਹਾਂ।
ਹੁਣ ਕਿਸੇ ਨੂੰ ਅਗਲ ਅੱਡ ਪੈਸੇ ਲਾਉਣ ਦੀ ਲੋੜ ਨਹੀਂ, ਆਹ ਕਲੱਚ ਦੇ ਅੰਦਰ ਹੀ ਚੂੜੀਆਂ ਪਵਾਤੀਆਂ।
ਅੱਛਾ।
ਜਿਵੇਂ ਆਹ ਡੰਡੀ ਹੱਥ ਵਾਲੀ ਡੰਮੀ ਦੀ ਹੈ ਤਾਂ ਇਹਦੇ ਅੰਦਰ ਕਸੀ ਜਾਓ।
ਹਾਂ। ਅੱਛਾ, ਇਹ ਡਬਲ ਹੋ ਗਿਆ, ਬਾਹਰੋਂ ਵੀ ਕੱਸੀ ਦਾ ਤੇ ਅੰਦਰ ਵੀ ਕੱਸੀ ਦਾ।
ਹਾਂ, ਬਾਹਰੋਂ ਤਾਂ ਆ ਗਿਆ ਚਾਈਨਾ ਵਾਲਾ ਮਾਲ ਜੀ,
ਹਾਂ, ਉਹ ਕੱਸੀ ਦਾ।
ਉਹ ਕਸੀਦਾ। ਇਹ ਅੰਦਰ ਕਰਤੀ ਹੱਥ ਵਾਲੀ ਚੂੜੀ ਦੀ ਵੀ ਚੂੜੀ, ਵੀ ਅਗਲੇ ਨੇ ਹੱਥ ਨਿਓਜਲ ਲਾ ਕੇ ਹੱਥ ਵਾਲੀ ਡੰਮੀ ਵਾਲਾ ਕਨਸੈਪਟ ਕਰਨਾ ਉਵੇਂ ਕਰ ਲੈ।
ਠੀਕ ਹੈ। ਹਾਂ, ਵੀ ਉਹ ਵੀ ਉਹ ਵੀ ਕਰ ਸਕਦਾ।
ਉਹਦੇ ਨਾਲ ਇੰਝ ਆ ਵੀ ਮੋਟੀ ਕਣੀ ਦਾ ਪਾਣੀ ਪੈਂਦਾ, ਵੀ ਕਿਵੇਂ ਆਪਣਾ ਪੱਕਾ ਝੋਨਾ ਪੂਰਾ ਸੰਘਣਾ ਹੋ ਗਿਆ, ਉਦੋਂ ਦਵਾਈ ਥੱਲੇ ਜਾਣੀ ਚਾਹੀਦੀ, ਉੱਤੋਂ ਉੱਤੋਂ ਤਾਂ ਫਾਇਦਾ ਹੀ ਕੋਈ ਨਹੀਂਗਾ।
ਹਾਂ ਹਾਂ, ਫਾਇਦਾ ਨਹੀਂ। ਹਾਂ, ਬਿਲਕੁਲ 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 ਬਿਲਕੁਲ।
ਉਦੋਂ ਆਹ ਚੀਜ਼ ਬੜੀ ਬੈਸਟ ਹੈ, ਬੜਾ ਵਧੀਆ ਕੰਮ ਕਰਦੀ ਹੈ। ਹੁਣ ਆਪਾਂ ਐਤਕੀ ਆਪਦੇ car washer ਵੀ ਲਿਆਂਦੇ ਜੀ। ਪਹਿਲਾਂ ਆਪਾਂ ਕਿਸੇ ਤੋਂ ਲੈਂਦੇ ਸੀਗੇ, ਅਗਲੇ ਦੇ ਕੋਈ ਪਤਾ ਨਹੀਂ ਸੀਗਾ ਵੀ ਕੀ ਆਪ ਨੂੰ ਅੰਦਰ ਦੇਤਾ ਕੀ ਨਹੀਂ ਦੇਤਾ।
ਹਾਂ।
ਅੰਦਰ ਤਾਂ ਆਪਾਂ ਮੋਟਰ ਤੇ ਹੁਣ ਜਾ ਹੀ ਨਹੀਂ ਸਕਦੇ ਸੀਗੇ।
ਹੂੰ।
ਹੁਣ ਇਹ ਆਪਣਾ ਆਪਦਾ ਖੁਦ ਦਾ ਬ੍ਰਾਂਡ ਹੈ।
ਠੀਕ ਹੈ।
ਇਹਦੇ ਨਾਲ ਆਪਾਂ ਇੱਕ ਤਾਂ ਇਹ ਪੀਸ ਦਸ ਕਿਲੋ ਦਾ, ਆਮ ਜਿਹੜੇ car washer ਮਾਰਕੀਟ ਚੋਂ ਮਿਲਣਗੇ, ਇਹ ਹੈ ਜੀ car washer, ਬਈ ਕਈ ਕੰਬਾਈਨ ਕੰਬੂਨ ਵਾਸਤੇ ਨਹੀਂ ਹੁੰਦਾ ਗਾ ਇਹ।
ਹਾਂ। ਠੀਕ ਹੈ। ਹੂੰ ਹੂੰ ਹੂੰ
ਇਹਦੇ ਨਾਲ ਇੱਕ ਤਾਂ ਪੰਜਾਹ ਫੁੱਟ ਪਾਈਪ ਦੇਤੀ, ਠੀਕ ਹੈ ਜੀ, ਤੇ ਇੱਕ ਦਸ ਕਿਲੋ ਦਾ ਪੀਸ ਹੈ ਇਹ।
ਹਾਂ, ਠੀਕ ਹੈ।
ਵੀ ਇਹਦੀ ਅਸੀਂ ਆਪਾਂ ਗਰੰਟੀ ਵੀ ਦਿੰਨੇ ਆ।
ਅੱਛਾ, ਗਾਰੰਟੀ।
ਹਾਂ, ਵੀ ਇਹ ਚਾਈਨਾ ਦਾ ਕੋਈ ਇਹ ਨਹੀਂ ਹੁੰਦਾ ਵੀ ਹੁਣ ਕਿਵੇਂ ਆਪਣਾ ਪੰਪ ਹੈ, ਇਹਨਾਂ ਦੀ ਵੀ ਆਪਾਂ ਅੱਜ ਨਹੀਂ ਗਰੰਟੀ ਦੇ ਰਹੇ, ਭਾਈ ਕਿੰਨੇ ਸਾਲ ਹੋ ਗਏ ਵੀ ਗਰੰਟੀ ਆਪਾਂ ਦਿੰਨੇ ਹੀ ਆ ਕਸਟਮਰ ਨੂੰ, ਵੀ ਚਲੋ ਯਾਰ ਅਗਲੇ ਨੇ ਪੈਸੇ ਲਾਏ ਆ, ਜੇ ਕੋਈ ਚੀਜ਼ ਖਰਾਬ ਹੋ ਜੇ ਤਾਂ ਕੋਈ ਗੱਲ ਨਹੀਂ ਆ।
ਠੀਕ। ਹੂੰ ਹੂੰ। ਹਾਂ, ਗਰੰਟ ਦਿੰਨੇ ਆ। ਹਾਂ, ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਦੇਖੋ ਆਪਾਂ ਗਾਹਕ ਨਾਲ ਹੀ ਹੈ।
ਹਾਂ, ਸਹੀ ਆ।
ਹੁਣ ਆ car washer ਹੈ, ਜਿਵੇਂ ਪੰਜਾਹ ਫੁੱਟ ਪਾਈਪ ਹੈ, ਤੇ ਹੁਣ ਜਿਵੇਂ ਤੁਸੀਂ ਇਹ ਲਾ ਲਓ ਆ ਪੀਸ ਆਪਾਂ ਤਿਆਰ ਕਰਾ ਲਿਆ ਚਾਈਨਾ ਤੋਂ, ਤੇ ਇਹਦੀ ਆਪਾਂ ਟੈਸਟਿੰਗ ਕੀਤੀ ਹੈ।
ਹਾਂ ਹਾਂ, ਠੀਕ ਹੈ।
ਮੈਂ ਲਗਾਤਾਰ ਸਾਢੇ ਤਿੰਨ ਘੰਟੇ ਚਲਾਇਆ।
ਅੱਛਾ।
ਸਾਢੇ ਤਿੰਨ ਘੰਟਿਆਂ ਦਾ ਮਤਲਬ ਹੈ ਜਿਵੇਂ ਵੀਹ ਮਿੰਟ ਚਲਾ ਲਿਆ, ਆਹ ਗਨ ਬੰਦ ਕਰਤੀ, ਫੇਰ ਚਲਾ ਲਿਆ।
ਹਾਂ, ਵੀ ਬੰਦ ਕਰ ਦੋ। ਠੀਕ ਹੈ।
ਵੀ ਇਹਦੀ ਟੈਸਟਿੰਗ ਇਹ ਆ ਵੀ ਸਾਡੀ ਦਾ ਟੈਸਟਿੰਗ ਦੇ ਵਿੱਚ ਇਹ ਸਕਸੈਸ ਹੈ, ਵੀ ਓਕੇ ਆ, ਕੋਈ ਕੰਪਲੇਂਟ ਨਹੀਂ, ਜ਼ੀਰੋ ਕੰਪਲੇਂਟ ਆ।
ਠੀਕ ਹੈ। ਹਾਂ।
ਫਿਰ ਇਹਦੇ ਵਿੱਚ ਆਪਾਂ ਹੁਣ ਚਾਰ ਮਾਡਲ ਲਿਆਂਦੇ ਆ ਆਪਦੇ, ਜਿਵੇਂ ਕਿਸੇ ਨੇ ਥੋੜਾ ਕੰਮ ਲੈਣਾ ਤਾਂ ਉਹਦੇ ਵਾਸਤੇ ਲਿਆਂਦਾ, ਜਿਹਨੇ ਜ਼ਿਆਦਾ ਕੰਮ ਲੈਣਾ ਤਾਂ ਹਾਂ।
ਅੱਛਾ ਜੀ। ਹਾਂ, ਉਹ ਵੱਡਾ ਲਾ।
ਪਰ ਜੇ ਕਿਸੇ ਦੀ ਕੰਬਾਈਨ ਹੈ, ਪੰਜ ਸੱਤ ਟਰੈਕਟਰ ਹੈ ਕਰੇ ਵੀ ਟਰਾਲੀਆਂ ਵੀ ਪੂਰਾ ਵੱਡਾ, ਫਿਰ ਉਹ ਆਹੀ ਚੀਜ਼ ਬਣਵਾਵੇ।
ਹਾਂ, ਪੂਰਾ, ਹਾਂ, ਵੱਡਾ ਲੈਣਾ। ਠੀਕ ਹੈ।
ਇਹਦੇ ਦੇ ਵਿੱਚ ਵੀ ਆਪਾਂ ਜਿਹੜੀ ਮੋਟਰ ਵਰਤਦੇ ਆ ਉਹ ਚਾਈਨਾ ਦੀ ਵਰਤਦੇ ਆ, ਇੰਡੀਅਨ ਮੋਟਰ ਨਹੀਂ ਵਰਤਦੇ।
ਹੂੰ। ਅੱਛਾ, ਕਾਰਨ?
ਇਹ ਸਵਾ ਦੀ ਮੋਟਰ ਹੈ, ਇੰਡੀਅਨ ਦੋ ਦੀ ਮੋਟਰ ਲਾ ਲਓ, ਸਮਝਾ, ਇੰਡੀਆ ਦੀ ਦੋ ਦੀ, ਇਹ ਸਵਾ ਦੀ।
ਹੂੰ। ਹਾਂ ਹਾਂ ਹਾਂ,
ਤੇ ਇਹ ਕਿਹੜੇ ਅੰਪੇਅਰ ਚੱਕਦੀ ਹੈ, ਦਸ, ਅੱਠ, ਦਸ ਬਾ ਇੰਨੇ ਕੇ।
ਠੀਕ ਹੈ।
ਤੇ ਕਿਹੜੀ ਉਹ ਦੋ ਐਚ ਪੀ ਦੀ ਮੋਟਰ ਹੈ, ਉਹ ਚੁੱਕਦੀ ਹੈ ਤੇਰਾਂ ਅੰਪੇਅਰ, ਬਾਰਾਂ ਅੰਪੇਅਰ, ਚੌਦਾਂ ਅੰਪੇਅਰ, ਉਹਦੇ ਨਾਲ ਮੋਟਰ ਸੜ ਜਾਂਦੀ ਹੈ।
ਹਾਂ, ਕੰਮ ਓਨਾ ਦਿੰਦੀ ਹੈ ਇਹ।
ਕੰਮ ਤੋਂ ਜ਼ਿਆਦਾ ਫਿਰ।
ਅੱਛਾ, ਉਹ ਤੋਂ ਜ਼ਿਆਦਾ।
ਹਾਂ, ਫਿਰ ਅਗਲਾ ਕਹਿੰਦਾ ਯਾਰ ਬਾਜ਼ਾਰੋਂ ਛੇ ਮਹੀਨਿਆਂ ਦੀ ਗਾਰੰਟੀ ਮਿਲ ਗਈ ਮੋਟਰ ਦੀ, ਇਹਦੀ ਵੀ ਮੋਟਰ ਦੀ ਅਸੀਂ ਗਾਰੰਟੀ ਦਿੰਦੇ ਜੇ।
ਹਾਂ, ਠੀਕ ਹੈ, ਛੇ ਮਹੀਨੇ ਦੀ।
ਹਾਂ, ਛੇ ਮਹੀਨੇ ਦੀ ਫੁੱਲ ਫਲੈਸ਼ ਦੀ ਗਾਰੰਟੀ ਦਿੰਦਾ ਵੀ ਜਿਹਦੇ ਵਿੱਚ ਜੇ ਮੋਟਰ ਨੂੰ ਕੋਈ ਦਿੱਕਤ ਆ ਜੇ, ਸੜ ਜੇ, ਤਾਂ ਉਹਨੂੰ ਚੇਂਜ ਕਰਾ ਕੇ ਦਿੰਨੇ ਆ, ਨਾ ਕਿ ਇਹਦੀ ਬਣਵਾ ਕੇ ਦੇਤੀ, ਇਹ ਚੀਜ਼ ਨਹੀਂ।
ਹਾਂ ਹਾਂ, ਠੀਕ ਹੈ।
ਹੁਣ ਮੈਂ ਤੁਹਾਨੂੰ ਇਹਦੇ ਵਿੱਚ ਆਪਣੇ ਆਹ ਆਹ ਮਾਡਲ ਹੈ car washer 'ਚ, ਜਿਵੇਂ ਛੋਟੇ ਛੋਟੇ ਜ਼ਿਮੀਂਦਾਰ ਵਾਸਤੇ, ਸ਼ਹਿਰੀ ਬੰਦਿਆਂ ਵਾਸਤੇ ਬਹੁਤ ਵਧੀਆ।
ਅੱਛਾ ਜੀ, ਵੱਡੇ ਛੋਟੇ। ਹੂੰ।
ਇਹਦੇ ਵਿੱਚ ਆਪਣੇ ਕੋਲੇ ਟੋਟਲ ਚਾਰ ਮਾਡਲ ਆਉਂਦੇ ਆ ਜੀ, ਚਾਲੀ ਚਾਲੀ, ਪੰਜਾਹ ਪੰਜਾਹ, ਜਿਹੜਾ ਤੁਹਾਨੂੰ ਚਲਾ ਕੇ ਦਿਖਾਇਆ ਅੱਸੀ ਅੱਸੀ ਤੇ ਆ ਨੱਬੇ ਨੱਬੇ।
ਹਾਂ ਹਾਂ, ਇਹ ਸਭ ਤੋਂ ਵੱਡਾ ਆ ਗਿਆ ਹੈ।
ਇਹ ਕਿਹੜੇ ਨਹੀਂ, ਇਹਨਾਂ ਨਾਲ ਇਹ ਉਹ ਦੋਨੇ ਸੇਮ ਹੈ ਜੀ, ਅੱਸੀ ਅੱਸੀ, ਨੱਬੇ ਨੱਬੇ।
ਅੱਛਾ ਜੀ।
ਅੱਸੀ ਦੇ ਵਿੱਚ ਪੰਜਾਹ ਫੁੱਟ ਪਾਈਪ ਹੈ, ਇਹਨਾਂ ਦੇ ਵਿੱਚ ਸਤਾਈ ਫੁੱਟ ਪਾਈਪ ਹੈ, ਪੈਪ ਦਾ ਫਰਕ ਹੈ।
ਹੂੰ। ਠੀਕ ਹੈ, ਪਾਈਪ ਦਾ।
ਇਹ ਵੀ ਪੀਸ ਦਸ ਕਿਲੋ ਦਾ, ਜਿਵੇਂ ਆਹ ਪੀਸ ਹੈ, ਇਹ ਜਿਵੇਂ ਮਾਰਕੀਟ ਚੋਂ ਮਿਲਦੇ ਆ ਸਸਤੇ, ਇਹ ਉਹ ਚੀਜ਼ ਹੈ।
ਠੀਕ ਹੈ। ਓਕੇ। ਹਾਂ, ਓਕੇ।
ਇਹ ਹੈ ਪਿਓਰ ਕੋਪਰ ਚ, ਆਪਾਂ ਐਲੂਮੀਨੀਅਮ ਚ ਕੋਈ ਪੀਸ ਨਹੀਂ ਤਿਆਰ ਕਰਾਇਆ।
ਠੀਕ ਹੈ। ਠੀਕ ਹੈ।
ਜਿਹੜੀਆਂ ਆਪਾਂ ਇਹਨਾਂ ਦੇ ਵੀ ਕਾਰ ਵਾਸ਼ਰਾਂ ਦੇ ਵੱਡਿਆਂ ਦੇ ਮੋਟਰ ਲਾਉਂਦੇ ਆ, ਪਿਓਰ ਕੋਪਰ ਦੀ ਲਾਉਂਦੇ ਆ। ਵੈਸੇ ਆਪਣੇ ਨਾ ਅੱਠ ਸਾਲ ਸੱਤ ਸਾਲ ਤਕਰੀਬਨ ਹੋ ਗਏ ਆ ਲੋਕਾਂ ਦੇ ਕੋਲੇ ਵਾਸ਼ਰ ਚੱਲਦੇ ਨੂੰ, ਤੇ ਮੋਟਰ ਅੱਜ ਤਾਈਂ ਨਹੀਂ ਸੜੀ।
ਅੱਛਾ ਜੀ। ਠੀਕ।
ਫਿਰ ਆਪਣਾ ਕਿਹੜਾ ਸਿਸਟਮ ਹੈ ਜੀ, ਆਮ ਤੌਰ ਤੇ ਲੋਕੀ ਲੋਹੇ ਦਾ ਫਰੇਮ ਬਣਾਉਂਦੇ ਆ, ਉਹਦੇ ਉੱਤੇ ਹੀ ਮੋਟਰ ਤੇ ਪੰਪ ਫਿੱਟ ਕਰ ਦਿੰਦੇ।
ਹੂੰ।
ਆਪਾਂ ਨਾਲ ਵਾਟਰਪ੍ਰੂਫ ਪਲਾਈ ਦਾ ਬੋਰਡ ਲਾਉਂਦੇ ਆ ਵੀ ਕੱਲ ਨੂੰ ਖੁਦਾ ਨਾ ਖਾਸਤਾ ਮੋਟਰ ਸ਼ਾਰਟ ਹੋ ਜੇ, ਕਿਉਂਕਿ ਇਹਦਾ ਲੋਡ ਲੋਡ ਵੱਧਦਾ, ਪ੍ਰੈਸ਼ਰ ਵੱਧਦਾ, ਤਾਂ ਕਿਸੇ ਨੂੰ ਕੋਈ ਨੁਕਸਾਨ ਨਾ ਹੋ, ਕਿਉਂਕਿ ਪਾਣੀ ਦੇ ਵਿੱਚ ਹੀ ਚੱਲਣਾ।
ਓਕੇ। ਹਾਂ ਹਾਂ ਹਾਂ, ਨੁਕਸਾਨ ਨਾ ਹੋਵੇ, ਬਿਲਕੁਲ ਸਹੀ।
ਹੁਣ ਜਿਵੇਂ ਆਪਣਾ ਬੈਟਰੀ ਵਾਲਾ ਪੰਪ ਹੈ ਜੀ,
ਬਿਲਕੁਲ ਬਿਲਕੁਲ।
ਮੈਂ ਤੁਹਾਨੂੰ ਕੱਲਾ ਪ੍ਰੈਸ਼ਰ ਦਿਖਾਨਾ ਆਪਣਾ ਖੁੱਲਾ ਵੀ ਇਹ ਇਹ ਜੋ ਪੰਪ ਦਾ ਪ੍ਰੈਸ਼ਰ ਆਊਗਾ ਬੈਟਰੀ ਵਾਲੇ ਦਾ, ਕਿਸੇ ਪੰਪ ਦਾ ਨਹੀਂ ਆਊਗਾ।
ਹਾਂ, ਓਕੇ।
ਹਾਂ, ਵੀ ਆਪਣੇ ਤੋਂ ਲੈ ਕੇ ਗਿਆ ਤਾਂ ਵੱਖਰੀ ਗੱਲ ਹੈ।
ਹਾਂ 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 ਹਾਂ,
ਵੀ ਇਹਦੇ ਵਿੱਚ ਹਾਈ ਪ੍ਰੈਸ਼ਰ ਮੋਟਰ ਹੈ।
ਠੀਕ ਆ। ਵਾਕਈ ਯਾਰ, ਉਹ ਦੂਰ ਤੱਕ ਜਾਂਦਾ ਉੱਥੋਂ ਤੱਕ।
ਇਹ ਆਪਾਂ ਆਪ ਤਿਆਰ ਕਰਵਾਉਂਦੇ ਆ।
ਠੀਕ ਹੈ,
ਇਹ ਸੱਚਾਈ ਹੈ, ਇਹ ਚਾਈਨਾ ਦੀ ਸਭ ਤੋਂ ਮਹਿੰਗੀ ਫੈਕਟਰੀ ਹੈ ਜਿੱਥੋਂ ਆਪਾਂ ਪੰਪ ਤਿਆਰ ਕਰਵਾਉਂਦੇ ਆ।
ਠੀਕ ਹੈ, ਓਕੇ।
ਜਿਵੇਂ ਆਪਣਾ ਬੈਟਰੀ ਵਾਲਾ ਹੋ ਗਿਆ, ਇੰਜਨ ਵਾਲਾ ਹੋ ਗਿਆ, ਹੁਣ ਆਪਣਾ ਰਤਨ ਦਾ ਹੱਥ ਵਾਲਾ ਵੀ ਆਂਦਾ, ਪਰ ਉਹ ਮਹਿੰਗਾ ਬਹੁਤ ਹੋ ਜਾਂਦਾ ਵੀ ਕਿਹੜਾ ਹੈਵੀ ਪੰਪ ਹੈ, ਕਿਉਂਕਿ ਪਿੱਤਲ ਹੈ ਜੀ, ਪਿੱਤਲ ਹੈ, ਪਲਾਸਟਿਕ ਹੈ, ਲੋਹਾ।
ਅੱਛਾ, ਹਾਂ, ਹੂੰ ਹੂੰ,
ਜੇ ਆਪਾਂ ਨਿੱਗਰ ਬਣਾਵਾਂਗੇ ਤਾਂ ਉਹਦਾ weight ਵੀ ਵਧੂਗਾ ਤੇ ਰੇਟ ਵੀ ਵਧੂਗਾ।
ਹਾਂ, ਰੇਟ ਵੀ ਵਧਣਾ, ਇਹ ਤਾਂ ਹੈਗਾ ਹੀ ਆ।
ਹੁਣ ਜਿਵੇਂ ਆ ਬੈਟਰੀ ਵਾਲਾ ਹੋ ਗਿਆ, ਇੰਜਨ ਵਾਲਾ ਹੋ ਗਿਆ, ਹੁਣ ਇੰਜਨ ਵਾਲੇ ਤੇ ਆ ਜਾਈਏ ਆਪਾਂ। ਜੇ ਆਪਾਂ ਰੇਟ ਵੈਲਿਊ ਦੀ, ਆਪਣੇ ਕੋਲੇ ਹਰ ਕੰਪਨੀ ਦਾ ਬ੍ਰਾਂਡ ਮਿਲ ਜੂਗਾ, ਪਰ ਇਹ ਹੁੰਦੇ ਵੀਰੇ ਸਾਰੇ ਚਾਈਨੀਜ਼ ਹੈ, ਇੰਡੀਅਨ ਕੁਝ ਨਹੀਂ ਹੁੰਦਾਗਾ।
ਹਾਂ, ਜਿਹੜੀ ਮੇਨ ਗੱਲ ਆ, ਆਪਾਂ ਇਸ ਗੱਲ ਨੂੰ ਕਹਿੰਦਿਆਂ ਨੂੰ ਆਪਾਂ ਨੂੰ ਤਿੰਨ ਚਾਰ ਸਾਲ ਹੋ ਗਏ, ਇਹੀ ਗੱਲ ਹੀ ਆਪਾਂ ਕਹਿ ਰਹੇ ਹਾਂ ਜਦੋਂ ਦਾ ਆਪਾਂ ਵੀਡੀਓ 'ਚ ਕਹਿਣ ਲੱਗਿਆ।
ਵੀ ਮੇਨ ਹਾਂ ਹਾਂ ਜ਼ਿਆਦਾ ਟਾਈਮ ਹੀ ਹੋ ਗਿਆ। ਹੁਣ ਆ ਪਏ ਆ, ਜੇ ਕਲਸੀ ਹੋਊਗਾ ਨਾ ਜੀ, ਇੱਕ ਹੋਊਗਾ ਕਲਸੀ ਉਨਾਨਵੇਂ, ਜਿਨ੍ਹਾਂ ਦੀਆਂ ਮੋਟਰਾਂ ਆਉਂਦੀਆਂ।
ਹਾਂ, ਅੱਛਾ ਜੀ, ਠੀਕ ਹੈ,
ਕਲਸੀ ਇੱਕ ਗੋਤ ਹੈ, ਠੀਕ ਹੈ ਨਾ ਜੀ।
ਹਾਂ,
ਇਹ ਸਭ ਕਲਸੀ ਅੱਡ ਅੱਡ ਮੈਂਸ਼ਨ ਕਰਾਉਂਦੇ ਲੋਕੀ ਵੀ ਕਿਸੇ ਵੀ ਦੁਕਾਨਦਾਰ, ਚਾਹੇ ਮੈਂ ਯਾਰ, ਚਾਹੇ ਕੋਈ ਵੀ ਹੈ, ਜੇ ਅਗਲਾ ਕੰਪਨੀ ਕਹਿ ਕੇ ਵੇਚਦਾ ਤਾਂ ਮਾੜੀ ਗੱਲ ਹੈ, ਜੇ ਅਗਲਾ ਤੁਹਾਨੂੰ ਅਸਲੀਅਤ ਦੱਸ ਕੇ ਦਿੰਦਾ ਤਾਂ ਬਹੁਤ ਬੈਸਟ ਵੀ।
ਓਕੇ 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 ਓਕੇ, ਹਾਂ, ਹੂੰ, ਬਹੁਤ ਵਧੀਆ,
ਬਾਕੀ ਇਹਨਾਂ ਨੂੰ ਹੁੰਦਾ ਕੁਝ ਨਹੀਂ ਵੀਰੇ ਯਾਰ, ਵੀ ਬਾਹਲੇ ਪੈਸੇ ਲਾਉਣ ਦੀ ਲੋੜ ਨਹੀਂ, ਵੀ ਆਪਦਾ ਜੈਨੂਅਲ ਜਾ ਲਓ, ਫਿਰ ਦੁੱਖ ਵੀ ਨਹੀਂ ਹੁੰਦਾ ਯਾਰ, ਪੰਜ ਚਾਰ ਸਾਲ ਚਲਾਇਆ ਵੀ ਆਪਦਾ।
ਠੀਕ ਹੈ, ਲੋੜ ਨਹੀਂ, ਹਾਂ, ਬਿਲਕੁਲ ਬਿਲਕੁਲ, ਬਸ,
ਇਹਦੇ ਬਾਹਲੀ ਰਿਪੇਅਰ ਦੇ ਪੰਗੇ 'ਚ ਨਾ ਪਾਓ।
ਹਾਂ
ਜੇ ਤੁਹਾਨੂੰ ਹੁਣ ਜਿਵੇਂ ਸਾਡੇ ਉੱਥੇ ਬੰਦਾ ਰਿਪੇਅਰ ਕਰਾਈ ਜਾਂਦਾ, ਉਹ ਫੋਰ ਸਟ੍ਰੋਕ ਇੰਜਨ ਸੀ ਉਹਦਾ ਜੀ ਐਕਸ ਪੈਂਤੀ ਓ ਐਚ ਸੀ ਵਾਲਾ ਪਿਆ, ਵੀ ਉਹਦਾ ਇੰਜਨ ਖਰਾਬ ਹੋ ਗਿਆ, ਆਪਾਂ ਉਹਨੂੰ ਇਹ ਵੀ ਉਹਦਾ ਰਿਪੇਅਰ ਨਹੀਂ ਕੀਤਾ, ਸਹੀ ਪੁੱਛੋ ਵੀ ਆਪਾਂ ਨਵਾਂ ਇੰਜਨ ਹੀ ਲਾਤਾ, ਫਿਰ ਕੋਈ ਬਾਹਲਾ ਮਹਿੰਗਾ ਨਹੀਂ ਗਿਆ ਯਾਰ, ਜਿੰਨੇ ਉਹਦੇ ਬਿੱਲ ਰਿਪੇਅਰ ਦੇ ਬਣਨੇ ਸੀਗੇ, ਅੱਧੂ ਸਸਤਾ ਇੰਜਨ ਹੈ।
ਹਾਂ, ਹੂੰ, ਹਾਂ, ਠੀਕ ਹੈ, ਹਾਂ, ਅੱਛਾ, ਉਦੋਂ ਸਸਤਾ ਪੈ ਗਿਆ, ਠੀਕ ਹੈ,
ਹਾਂ, ਸਸਤਾ ਹੀ ਪੈਣਾ ਜੀ। ਜਦੋਂ ਵੀ ਟੂ ਸਟ੍ਰੋਕ ਇੰਜਨ ਹੈ, ਟੂ ਸਟ੍ਰੋਕ ਦੀ ਆਪਾਂ ਬਾਜ਼ਾਰੋਂ ਰਿਪੇਅਰ ਕਰਾਉਣ ਜਾ ਵੜੀਏ, ਉਹ ਰੁਪਈਆ ਮੰਗ ਲੈਂਦੇ ਆ ਵੀ ਪੱਚੀ ਸੌ ਲੱਗ ਗਿਆ ਜੀ, ਇੰਜਨ ਦਾ ਕਰੈਂਕ ਪੈ ਗਈ, ਪਿਸਟਨ ਪੈ ਗਿਆ, ਸਲੀਪ ਪੈ ਗਈ, ਫਲਾਨਾ ਪੈ ਗਿਆ।
ਹਾਂ ਹਾਂ, ਹਾਂ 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 ਹਾਂ
ਨਵਾਂ ਇੰਜਨ ਬਾਈ ਸੌ ਰੁਪਏ ਦਾ ਟੂ ਸਟ੍ਰੋਕ ਦਾ, ਜੇ ਪੂਰਾ ਸਿਰੇ ਦਾ ਲੈਣਾ ਛੱਬੀ ਸੌ ਰੁਪਏ ਦਾ।
ਹਾਂ, ਛੱਬੀ ਸੌ ਦਾ,
ਫੋਰ ਦਾ ਇੰਜਨ ਹੈ ਜਿਵੇਂ ਆ ਪੈਂਤੀ ਸੌ ਦਾ, ਇਹਦੇ ਸਿਰਾ ਇੰਜਨ ਲੈਣਾ ਤਾਂ ਪੰਤਾਲੀ ਸੌ ਰੁਪਏ ਦਾ।
ਹਾਂ, ਐਂਡ,
ਇਹ ਜਿਵੇਂ ਕਿਰਾਏ ਤੇ spray ਕਰਦੇ ਆ ਤਾਂ ਇਹਨਾਂ ਵਾਸਤੇ ਦੀ ਬੈਸਟ ਵੀ।
ਹਾਂ, ਠੀਕ ਹੈ, ਵਧੀਆ ਚੱਲੂਗਾ ਹੁਣ ਪੂਰਾ ਸੀਜ਼ਨ।
ਹਾਂ, ਹੁਣ ਜਿਵੇਂ ਤੁਹਾਡਾ ਇੱਥੇ ਪੰਪ ਪਿਆ, ਕਿਤੇ ਆਹ ਪਿਆ ਲੈ, ਆਹ ਪੰਪ ਹੈ, ਚਾਰ ਸਾਲ ਹੋ ਗਏ ਤੁਹਾਡੇ ਆਪਦੇ ਹੀ ਚੱਲੀ ਜਾਂਦਾ।
ਆਵੇ ਪਿਆ, ਹਾਂ ਹਾਂ,
ਅੱਜ ਆਪਣਾ ਕਾਰਬੋਰੇਟਰ ਤੇ ਹੋਰ ਕੀ ਪਿਆ, ਬੋਕੀਆਂ ਪਈਆਂ, ਕੁਛ ਵੀ ਨਹੀਂ ਗਾ।
ਲੈ, ਹਾਂ, ਕੁਛ ਨਹੀਂ, ਹਾਂ।